V nine Punjabi ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਜੀ। ਮੈਂ Mandeep Singh Tut ਇੱਕ ਵਾਰੀ ਫੇਰ ਹਾਜ਼ਰ ਹਾਂ ਸਾਡਾ ਖਾਸ ਪ੍ਰੋਗਰਾਮ Punjabi Vox ਲੈ ਕੇ, ਤੇ ਮੇਰੇ ਨਾਲ ਨੇ ਸੀਨੀਅਰ ਪੱਤਰਕਾਰ Navkiran Patti ਜੀ। ਪੱਤੀ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ।
ਸ਼ੁਕਰੀਆ ਜੀ ਮਨਦੀਪ ਜੀ।
ਜੀ, ਸੋ ਇਸ ਸਮੇਂ ਜੋ ਹਾਲਾਤ ਚੱਲ ਰਹੇ ਨੇ ਭਾਰਤ ਤੇ ਪਾਕਿਸਤਾਨ ਦੇ ਵਿੱਚ, ਉਸ ਦੇ ਸੰਬੰਧੀ ਆਪਾਂ ਗੱਲਬਾਤ ਕਰਾਂਗੇ, ਜਿਸ ਦੇ ਸੰਬੰਧੀ ਅੰਮ੍ਰਿਤਸਰ ਦੇ ਵਿੱਚ ਬੀਤੀ ਰਾਤ ਬਹੁਤ ਜ਼ਿਆਦਾ ਡਰ ਦਾ ਮਾਹੌਲ ਬਣਿਆ ਹੋਇਆ ਸੀ। ਲੋਕਾਂ ਨੇ ਉੱਥੇ ਸੋਸ਼ਲ ਮੀਡੀਆ ਤੇ ਪੋਸਟਾਂ ਪਾ ਪਾ ਕੇ ਇਹ ਦੱਸਿਆ ਕਿ ਸਾਨੂੰ ਕੁਝ ਧਮਾਕੇ ਦੀਆਂ ਆਵਾਜ਼ਾਂ ਸੁਣਾਈ ਦਿੱਤੀਆਂ ਨੇ। ਉਹਦੇ ਸੰਬੰਧੀ ਪ੍ਰਸ਼ਾਸਨ ਨੇ ਕੀ ਬਿਆਨ ਦਿੱਤਾ ਤੇ ਹੋਰ ਕਿਹੜੀ ਅਪਡੇਟ ਹੈ, ਉਹ ਗੱਲਬਾਤ ਕਰਾਂਗੇ। ਪੁੰਛ ਦੇ ਵਿੱਚ ਜੋ ਕੁਝ ਹੋਇਆ ਉਹਦੇ ਸੰਬੰਧੀ ਗੱਲਬਾਤ ਕਰਾਂਗੇ, ਜਿੱਥੇ ਕਿ ਕੁਝ ਲੋਕਾਂ ਦੀ ਮੌਤ ਵੀ ਹੋਈ ਹੈ, ਜਿਹਦੇ ਵਿੱਚ ਇੱਕ ਰਾਗੀ ਸਿੰਘ ਵੀ ਸ਼ਾਮਲ ਆ, ਤੇ ਇਸ ਤੋਂ ਇਲਾਵਾ ਹੋਰ ਕੀ ਚੱਲ ਰਿਹਾ ਉਹਨਾਂ ਸਾਰੀਆਂ ਗੱਲਾਂ ਉੱਤੇ ਆਪਾਂ ਗੱਲਬਾਤ ਕਰਾਂਗੇ। ਇਸ ਤੋਂ ਇਲਾਵਾ ਪੰਜਾਬ ਦੀ ਸਿਆਸਤ ਦੀਆਂ ਕੁਝ ਖਬਰਾਂ ਜਿਹੜੀਆਂ ਜਾਂ ਜੋ ਪਿਛਲੇ ਦਿਨੀਂ ਹਰਿਆਣੇ ਨਾਲ ਵਿਵਾਦ ਚੱਲ ਰਿਹਾ ਸੀ ਉਹਦੀਆਂ ਖਬਰਾਂ ਇਸ ਜੰਗ ਵਿੱਚ ਲੁੱਕ ਕੇ ਰਹਿ ਗਈਆਂ, ਉਹਦੇ ਸੰਬੰਧੀ ਵੀ ਅਸੀਂ ਝਾਤੀ ਮਾਰਾਂਗੇ ਕਿ ਪੰਜਾਬ ਦੇ ਖਿਲਾਫ ਹਾਈ ਕੋਰਟ ਦੇ ਵਿੱਚੋਂ ਕਿਹੜਾ ਫੈਸਲਾ ਆਇਆ। ਪਰ ਉਸ ਤੋਂ ਪਹਿਲਾਂ ਅਪੀਲ ਹੈ ਜੀ ਕਿ ਚੈਨਲ ਨੂੰ ਸਬਸਕ੍ਰਾਈਬ ਤੁਸੀਂ ਜ਼ਰੂਰ ਕਰ ਲਿਓ। ਪੱਤੀ ਸਾਹਿਬ, ਪਹਿਲਾਂ ਤਾਂ ਇਹ ਦੱਸੋ ਕਿ ਬੀਤੀ ਰਾਤ ਮੈਂ ਵੀ ਦੋ ਕੁ ਵਜੇ ਜਦੋਂ ਦੇਖਿਆ ਰਾਤੀ ਸੋਸ਼ਲ ਮੀਡੀਆ ਉੱਤੇ ਤਾਂ ਬਹੁਤ ਸਾਰੀਆਂ ਪੋਸਟਾਂ ਦਾ ਹੜ੍ਹ ਆਇਆ ਹੋਇਆ ਸੀ ਅੰਮ੍ਰਿਤਸਰ ਦੇ ਵਿੱਚ, ਅੰਮ੍ਰਿਤਸਰ ਦੇ ਲੋਕ ਘਬਰਾਏ ਹੋਏ ਸੀਗੇ। ਸੋ ਇਹਦੇ ਸੰਬੰਧੀ ਪ੍ਰਸ਼ਾਸਨ ਨੇ ਵੀ ਦੱਸਿਆ ਕਿ ਜੋ ਸੋਸ਼ਲ ਮੀਡੀਆ ਤੇ ਪੈਨਿਕ ਜਿਹੜਾ ਮਾਹੌਲ ਸੀਗਾ ਪੈਨਿਕ ਦਾ, ਉਹਦੇ ਸੰਬੰਧੀ ਉਹਨਾਂ ਨੇ ਕਿਹਾ ਕਿ ਘਬਰਾਉਣ ਦੀ ਲੋੜ ਨਹੀਂ। ਕੱਲ੍ਹ ਮੌਕ ਡਰਿਲ ਵੀ ਕੀਤੀ ਗਈ ਦਰਬਾਰ ਸਾਹਿਬ ਦੇ ਵਿੱਚ ਵੀ। ਕੱਲ੍ਹ ਮੇਰੇ ਖਿਆਲ ਨਾਲ ਬਹੁਤ ਅਜਿਹਾ ਘੱਟ ਹੋਇਆ ਹੋਵੇਗਾ ਦਹਾਕਿਆਂ ਦੇ ਵਿੱਚ ਇੱਕ ਅੱਧੀ ਵਾਰ ਜੋ ਬਲੈਕ ਆਊਟ ਹੋਇਆ ਸੀਗਾ।
ਬਲੈਕ ਆਊਟ।
ਸੋ ਇਹਦੇ ਸੰਬੰਧੀ ਦੱਸਿਓ ਵੀ ਪਹਿਲਾਂ ਤਾਂ ਅੰਮ੍ਰਿਤਸਰ ਤੋਂ ਕੀ ਅਪਡੇਟ ਸਾਹਮਣੇ ਆ ਰਹੀ ਹੈ।
ਦੇਖੋ ਮਨਦੀਪ ਜੀ, ਸਥਿਤੀ ਇਹ ਹੈਗੀ ਕਿ ਰਾਤ ਉਂਝ ਤਾਂ ਸਾਰੇ ਪੰਜਾਬ ਦੇ ਲੋਕ ਹੀ ਡਰੇ ਹੋਏ ਸੀ, ਸਹਿਮੇ ਹੋਏ ਸੀ। Amritsar Sahib ਦੇ ਵਿੱਚ ਸੋਸ਼ਲ ਮੀਡੀਆ ਦੇ ਉੱਤੇ ਖਬਰਾਂ ਆਈਆਂ ਕਿ ਉੱਥੇ ਕੋਈ ਧਮਾਕੇ ਦੀ ਆਵਾਜ਼ ਆਈ ਹੈ, ਉੱਥੇ ਕੋਈ ਖੜਾ ਖੜਕਾ ਲੋਕਾਂ ਨੇ ਬਹੁਤ ਵੱਡਾ ਸੁਣਿਆਗਾ। ਉਹਦੇ ਕਰਕੇ ਅੱਧੀ ਰਾਤ ਨੂੰ ਵੀ ਸੋਸ਼ਲ ਮੀਡੀਆ ਦੇ ਉੱਤੇ ਲੋਕ ਪਾ ਰਹੇ ਸੀ ਔਰ ਲੋਕ ਡਰੇ ਹੋਏ ਸੀ, ਸਹਿਮੇ ਹੋਏ ਸੀਗੇ। ਤਾਂ ਹਾਲਾਂਕਿ ਸਵੇਰੇ ਦਿਨ ਚੜ੍ਹਦਿਆਂ ਹੀ Amritsar Sahib ਦੀ ਡਿਪਟੀ ਡਿਪਟੀ ਕਮਿਸ਼ਨਰ ਸ਼੍ਰੀਮਤੀ ਸਾਕਸ਼ੀ ਸਾਹਨੀ ਜੀ ਔਰ ਕਮਿਸ਼ਨਰ ਪੁਲਿਸ ਗੁਰਪ੍ਰੀਤ ਸਿੰਘ ਭੁੱਲਰ ਹੋਰਾਂ ਨੇ ਇਹ ਸਾਰੇ ਮਸਲੇ ਦੇ ਉੱਤੇ ਜਿਹੜਾ ਚਾਨਣਾ ਪਾਇਆ ਕਿ ਇਦਾਂ ਦੀ ਡਰਨ ਵਾਲੀ, ਘਬਰਾਉਣ ਵਾਲੀ, ਪੈਨਿਕ ਵਾਲੀ ਕੋਈ ਗੱਲ ਨਹੀਂ ਹੈ, ਇਸ ਤਰ੍ਹਾਂ ਦੀ ਕੋਈ ਘਟਨਾ ਉਸ ਰੂਪ ਦੇ ਵਿੱਚ ਨਹੀਂ ਵਾਪਰੀ। ਹਾਲਾਂਕਿ ਮਨਦੀਪ ਜੀ, ਸਥਿਤੀ ਇਹ ਬਣੀ ਹੋਈ ਹੈ ਕਿ ਜਿਵੇਂ ਗੁਰਦਾਸਪੁਰ ਜ਼ਿਲ੍ਹੇ ਦਾ ਪਿੰਡ ਪੰਧੇਰ ਹੈ, ਉੱਥੇ ਵੀ ਬਹੁਤ ਪੈਨਿਕ ਕ੍ਰੀਏਟ ਹੋਇਆ। ਉੱਥੇ ਵੀ ਖੇਤਾਂ ਦੇ ਵਿੱਚੋਂ ਕੋਈ ਲੋਹੇ ਦੀਆਂ ਚੀਜ਼ਾਂ ਜਿਹੜੀਆਂ ਨੇ ਉਹ ਬਰਾਮਦ ਹੋਈਆਂ ਨੇ, ਜਿਹਦੇ ਵਿੱਚੋਂ ਲੋਕਾਂ ਨੇ ਕਿਹਾ ਵੀ ਇੱਥੇ ਮਤਲਬ ਕੋਈ ਜਿਹੜਾ ਸਮਾਨ ਹੈਗਾ ਲੋਹੇ ਦਾ ਉਹ ਡਿੱਗਿਆ, ਤਾਂ ਉਹ ਉੱਥੇ ਵੀ ਡਰ ਹੈ। ਬਠਿੰਡਾ ਜ਼ਿਲ੍ਹੇ ਦੇ ਪਿੰਡ ਆਕਲੀਆ ਖੁਰਦਾ, ਆਕਲੀਆ ਕਲਾਂ ਨਾਲ ਨਾਲ ਹੀ ਪੈਂਦੇ ਨੇ, ਉੱਥੇ ਇੱਕ ਜੰਗੀ ਜਹਾਜ਼ ਆ ਡਿੱਗਿਆ। ਉਹਦੇ ਚ ਪਾਇਲਟ ਤਾਂ ਸੁਰੱਖਿਅਤ ਉਤਰਿਆ ਆ, ਪਾਇਲਟ ਤਾਂ ਬਚ ਗਿਆ, ਲੇਕਿਨ ਉੱਥੇ ਦਾ ਇੱਕ ਵਿਅਕਤੀ ਜਿਹੜਾ ਉਂਝ ਵਸਨੀਕ ਹਰਿਆਣੇ ਦਾ ਸੀਗਾ, ਬਠਿੰਡੇ ਦੇ ਆਕਲੀ ਕਲਾਂ ਦੇ ਖੇਤਾਂ ਦੇ ਵਿੱਚ ਕੰਮ ਜਾ ਰਿਹਾ ਸੀਗਾ, ਗੋਬਿੰਦ ਰਾਮ, ਉਹਦੀ ਡੈਥ ਜਿਹੜੀ ਉਹ ਹੋ ਗਈ ਹੈ ਤੇ ਕਈ ਲੋਕ ਜ਼ਖਮੀ ਹੋਏ ਨੇ ਗੰਭੀਰ ਰੂਪ ਦੇ ਵਿੱਚ। ਤਾਂ ਉਹ ਜਿਹੜਾ ਮਤਲਬ ਉੱਥੇ ਮਲਬਾ, ਉੱਥੇ ਮਤਲਬ ਜੰਗੀ ਜਹਾਜ਼, ਉਸੇ ਨੂੰ ਵੀ ਇਸੇ ਕਾਰਵਾਈ ਦੇ ਨਾਲ ਜਿਹੜੀ ਪਾਕਿਸਤਾਨ ਭਾਰਤ ਦੇ ਵਿੱਚ ਟਕਰਾਅ ਵਾਲੀ ਸਥਿਤੀ ਦੇ ਨਾਲ ਜੋੜ ਕੇ ਵੇਖਿਆ ਜਾ ਰਿਹਾ। ਹਾਲਾਂਕਿ ਪੁਸ਼ਟੀ ਉਹਦੇ ਤੇ ਵੀ ਕੋਈ ਨਹੀਂ ਕੀਤੀ, ਮਤਲਬ ਕਿਸੇ ਪਾਸਿਓਂ ਕੋਈ ਸਟੇਟਮੈਂਟ ਹੈਗੀ ਜਿਹੜੀ ਉਹ ਬਠਿੰਡਾ ਜ਼ਿਲ੍ਹੇ ਵਾਲੇ ਮਸਲੇ ਦੇ ਉੱਤੇ ਵੀ ਨਹੀਂ ਆਈ।
ਹਾਲਾਂਕਿ ਜਿਵੇਂ ਆਪਾਂ ਜ਼ਿਕਰ ਕੀਤਾ ਕਿ Amritsar Sahib ਦੇ ਵਿੱਚ ਤਾਂ ਮਤਲਬ ਸਥਿਤੀ ਹੈ ਜਿਹੜੀ ਉਹ ਕਲੀਅਰ ਹੈ ਕਿ ਉੱਥੇ ਕੋਈ ਉਸ ਤਰ੍ਹਾਂ ਦੀ ਘਟਨਾ ਜਿਹੜੀ ਉਹ ਨਹੀਂ ਵਾਪਰੀ ਜਿਹਦੀ ਮਤਲਬ ਉੱਥੋਂ ਦੇ ਪ੍ਰਸ਼ਾਸਨਿਕ ਅਧਿਕਾਰੀ ਕਹਿ ਰਹੇ ਨੇ, ਲੇਕਿਨ ਲੋਕਾਂ ਦੇ ਵਿੱਚ ਇੱਕ ਡਰ, ਲੋਕਾਂ ਦੇ ਵਿੱਚ ਇੱਕ ਸਹਿਮ ਜਿਹੜਾ ਉਹ ਜ਼ਰੂਰ ਪਾਇਆ ਜਾ ਰਿਹਾ। ਉਧਰ ਲਾਹੌਰ ਵਾਲੇ ਪਾਸੇ ਵੀ ਕੋਈ ਖੜਕਾ ਸੁਣਾਈ ਦਿੱਤਾ ਹੈ ਸੋਸ਼ਲ ਮੀਡੀਆ ਤੇ ਵੀ ਪਤਾ ਲੱਗ ਰਿਹਾ, ਸ਼ਾਇਦ Amritsar Sahib ਤੇ ਲਾਹੌਰ ਦਾ ਫਰਕ ਥੋੜਾ, ਇਹ ਇਹਦਾ ਵੀ ਇੱਕ ਕਾਰਨ ਰਿਹਾ ਹੋਵੇਗਾ। ਪਰ ਮਨਦੀਪ ਜੀ, ਕੁੱਲ ਮਿਲਾ ਕੇ ਜਦੋਂ ਹੀ ਮਤਲਬ ਬਲੈਕ ਆਊਟ ਹੋਇਆ punjab ਦੇ ਵਿੱਚ, ਉਹ ਸੀ ਤਾਂ ਮੌਕ ਡਰਿਲ, ਮਤਲਬ ਜੰਗੀ ਮਸ਼ਕਾਂ ਕਹਿ ਸਕਦੇ ਹਾਂ, ਜੰਗੀ ਅਭਿਆਸ ਕਹਿ ਸਕਦੇ ਹਾਂ ਉਹ, ਲੇਕਿਨ ਲੋਕਾਂ ਦੇ ਵਿੱਚ ਜਦੋਂ ਜੰਗੀ ਅਭਿਆਸ ਵੀ ਆਪਾਂ ਕਰਦੇ ਹਾਂ ਤਾਂ ਉਹ ਇੰਨਾ ਡਰਾਵਨਾ ਹੁੰਦਾ, ਇਹ ਮਤਲਬ ਅਹਿਸਾਸ ਆ ਜਿਹੜਾ ਬਹੁਤ ਨੇੜਿਓਂ ਕੀਤਾ ਜਾ ਸਕਦਾ। ਕਿਉਂਕਿ ਜਦੋਂ ਲਾਈਟਾਂ ਬੰਦ ਕੀਤੀਆਂ, ਮਤਲਬ ਖਿੜਕੀਆਂ ਬੰਦ ਕਰ ਰਹੇ ਸੀ ਲੋਕ, ਤਾਂ ਜਿਹੜੇ ਛੇ ਛੇ ਸਾਲ ਦੇ, ਪੰਜ ਪੰਜ ਸਾਲ ਦੇ ਬੱਚੇ ਸੀ, ਉਹਨਾਂ ਦੀ ਮਾਨਸਿਕ ਅਵਸਥਾ ਗਈ ਜਿਹੜੀ ਉਹ ਗੌਰ ਨਾਲ ਦੇਖਣ ਵਾਲੀ ਸੀ। ਉਹਨਾਂ ਨੇ ਮਤਲਬ ਕਦੇ ਇਦਾਂ ਦਾ ਮਾਹੌਲ ਨਹੀਂ ਵੇਖਿਆ, ਉਹਨਾਂ ਨੇ ਤਾਂ ਇਹੀ ਦੇਖਿਆ ਹੈਗਾ ਵੀ ਚਾਨਣ ਕਰੀਦਾ ਹੁੰਦਾ, ਉਹਨਾਂ ਨੇ ਇਹੀ ਦੇਖਿਆ ਹੈਗਾ ਵੀ ਮਤਲਬ ਇਦਾਂ ਦੀ ਸਥਿਤੀ ਹੈ ਜਿਹੜੀ ਉਹ ਨਹੀਂ ਬਣਦੀ ਹੁੰਦੀ। ਲੇਕਿਨ ਜਦੋਂ ਹੁਣ ਉਹ ਸਥਿਤੀ ਬਣੀ ਹੈ ਤਾਂ ਉਹ ਬੱਚੇ ਨੇ ਜਿਹੜੇ ਉਹ ਕਿਵੇਂ ਭੁੱਲ ਸਕਦੇ ਨੇ। ਸੋ ਇਹ ਇਹ ਹਾਲਤ ਜਿਹੜੇ punjab ਦੇ ਬਣੇ ਹੋਏ ਨੇ, ਡਰ ਹੈ, ਸਹਿਮ ਹੈ। ਔਰ ਤੁਸੀਂ ਸੋਸ਼ਲ ਮੀਡੀਆ ਦੇ ਉੱਤੇ ਮਨਦੀਪ ਜੀ ਦੇਖਿਆ ਹੋਵੇਗਾ ਕਿ ਗੁਰਦਾਸਪੁਰ, ਫਿਰੋਜ਼ਪੁਰ, ਫਾਜ਼ਿਲਕਾ, ਹੁਸ਼ਿਆਰਪੁਰ, Amritsar Sahib, ਇਹ ਇੱਥੋਂ ਨਾ ਬਹੁਤ ਸਾਰੇ ਲੋਕ ਆਪਦੀਆਂ ਰਿਸ਼ਤੇਦਾਰੀਆਂ 'ਚ ਮੂਵ ਕਰ ਰਹੇ ਨੇ ਉੱਥੋਂ। ਮੈਂ ਕੱਲ ਦੇਖ ਰਿਹਾ ਸੀ ਤਰਨਤਾਰਨ ਜ਼ਿਲ੍ਹੇ ਦੇ ਇੱਕ ਪਿੰਡ ਦੀ ਕਹਾਣੀ, ਤਿੰਨ ਪਾਸਿਓਂ ਪਾਕਿਸਤਾਨ ਦੇ ਨਾਲ ਉਹ ਪਿੰਡ ਘਿਰਿਆ ਹੋਇਆ, ਔਰ ਉਹ ਪਿੰਡ ਜਿਹੜਾ ਤਿੰਨ ਪਾਸਿਓਂ ਪਾਕਿਸਤਾਨ ਦੇ ਨਾਲ ਘਿਰਿਆ ਹੋਇਆ, ਉੱਥੋਂ ਮਤਲਬ ਪਿੰਡ ਦੇ ਵਿੱਚੋਂ ਖੜ ਕੇ ਸਾਹਮਣੇ ਦਿੰਦੀ ਹੈ ਕਿ ਇਹ ਜ਼ੀਰੋ ਲਾਈਨ ਹੈ, ਉਹ ਬਾਰਡਰ ਹੈ।
ਜੀ।
ਤਾਂ ਉਹ ਲੋਕ ਹੁਣ ਉੱਥੇ ਜਿਉਂ ਰਹੇ ਨੇ, ਉਹ ਕਹਿੰਦੇ ਜੀ ਅਸੀਂ ਤਾਂ ਖੇਤੀ ਵੀ ਇੱਥੇ ਕਰਦੇ ਹਾਂ, ਸਾਡੇ ਡੰਗਰ ਨੇ, ਮਤਲਬ ਸਾਡਾ ਇੱਥੇ ਤੂੜੀ ਤੰਦ ਵੀ ਹੈ, ਸਾਡਾ ਇੱਥੇ ਕਿੰਨਾ ਮੋਹ ਹੁੰਦਾ ਉਹਦੀ ਧਰਤੀ ਨਾਲ, ਉਹਦੀ ਜ਼ਮੀਨ ਨਾਲ। ਉਹ ਕਹਿੰਦੇ ਨੈਸ਼ਨਲ ਮੀਡੀਆ ਜਾਂ ਗੋਦੀ ਮੀਡੀਆ ਜਿਸ ਰੂਪ ਦੇ ਵਿੱਚ ਪੈਨਿਕ ਕ੍ਰੀਏਟ ਕਰ ਰਿਹਾ ਹੈ, ਜਿਸ ਰੂਪ ਦੇ ਵਿੱਚ ਡਰ ਪੈਦਾ ਕਰ ਰਿਹਾ ਹੈਗਾ, ਤਾਂ ਉਹ ਕਹਿੰਦੇ ਵੀ ਸਾਡੇ ਦਿਲ ਤੇ ਕੀ ਬੀਤਦੀ ਆ ਸਾਨੂੰ ਪੁੱਛਿਆ ਜਾਣੀਦਾ। ਤਾਂ ਉੱਥੋਂ ਬਹੁਤ ਸਾਰੇ ਲੋਕ ਟਰੈਕਟਰ ਟਰਾਲੀਆਂ 'ਚ ਸਮਾਨ ਲੱਦ ਕੇ ਉਹ ਜਦੋਂ ਆ ਰਹੇ ਨੇ, ਤਾਂ ਮੈਨੂੰ ਉਹ ਉੱਨੀ ਸੌ ਸੰਤਾਲੀ ਵਾਲੀ ਤਸਵੀਰ ਯਾਦ ਆਉਂਦੀ ਆ।
ਜੀ
ਹਾਲਾਂਕਿ ਉਦੋਂ ਦੀਆਂ ਜਦੋਂ ਆਪਾਂ ਤਸਵੀਰਾਂ ਦੇਖਦੇ ਹਾਂ ਮਨਦੀਪ ਜੀ, ਉਹ 'ਚ ਗੱਡਿਆਂ ਤੇ ਸਮਾਨ ਲੱਦਿਆ ਹੋਇਆ, ਹੁਣ ਟਰੈਕਟਰ ਟਰਾਲੀਆਂ ਤੇ ਆ, ਫਰਕ ਬਾਹਲਾ ਨਹੀਂ ਪਿਆ, ਕਿਉਂਕਿ ਉਹਨਾਂ ਲੋਕਾਂ ਦੀ ਹੋਣੀ, ਉਹਨਾਂ ਲੋਕਾਂ ਦੀ ਜੂਨ ਉਹੀ ਹੈਗੀ।
ਜੀ
ਕਿਉਂਕਿ ਇਹ ਜਿਹੜੀ ਮਤਲਬ ਠੀਕ ਹੈ ਛੱਬੀ ਜਣੇ ਜਿਹੜੇ ਪਹਿਲਗਾਮ ਦੇ ਵਿੱਚ ਮਾਰੇ ਗਏ ਅੱਤਵਾਦੀਆਂ ਦੇ ਵੱਲੋਂ, ਬਹੁਤ ਨਿੰਦਾਜਨਕ ਤੇ ਨਿਖੇਧੀਜਨਕ ਘਟਨਾ ਹੈ। ਉਹਦੇ ਦੋਸ਼ੀਆਂ ਨੂੰ ਸਜ਼ਾਵਾਂ ਮਿਲਣੀਆਂ ਚਾਹੀਦੀਆਂ ਨੇ, ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ। ਲੇਕਿਨ ਜਿਹੜਾ ਜੰਗ ਦਾ ਮਾਹੌਲ ਹੈ ਉਹ ਬਾਰਡਰ ਏਰੀਏ ਦੇ ਲੋਕਾਂ ਦੇ ਦਿਲਾਂ ਤੇ ਕੀ ਛਾਪ ਛੱਡਦਾ ਉਹ ਵੀ ਮਹਿਸੂਸ ਕੀਤਾ ਜਾਣਾ ਚਾਹੀਦਾ। ਬਾਰਡਰ ਏਰੀਏ ਦੇ ਲੋਕ ਕਿਵੇਂ ਡਰੇ ਹੋਏ ਨੇ।
ਜੀ
ਹੁਣ ਤੁਸੀਂ ਦੇਖੋ ਪੰਜ ਜ਼ਿਲ੍ਹਿਆਂ 'ਚ ਛੁੱਟੀਆਂ ਕਰਤੀਆਂ, Punjab ਦੇ ਵਿੱਚ ਫਿਰੋਜ਼ਪੁਰ, Amritsar Sahib, ਗੁਰਦਾਸਪੁਰ, ਫਾਜ਼ਿਲਕਾ, ਇਹ ਇਹ ਉਹ ਜ਼ਿਲ੍ਹੇ ਨੇ ਜਿੱਥੇ ਹੁਸ਼ਿਆਰਪੁਰ, ਜਿੱਥੇ ਛੁੱਟੀਆਂ ਕੀਤੀਆਂ ਗਈਆਂ, ਜਿਨ੍ਹਾਂ ਦਾ ਬਾਰਡਰ ਨਾਲ ਲੱਗਦਾ। ਕਿਉਂਕਿ ਉੱਨੀ ਸੌ ਸੰਤਾਲੀ ਦੀ ਵੀ ਜਦੋਂ ਅਸੀਂ ਵੰਡ ਦੀ ਗੱਲ ਕਰਦੇ ਹਾਂ ਤਾਂ ਉਸ ਤੋਂ ਬਾਅਦ ਗੱਲ ਇਹ ਹੁੰਦੀ ਹੈ ਵੀ ਭਾਰਤ ਵੰਡਿਆ ਗਿਆ ਉੱਨੀ ਸੌ ਸੰਤਾਲੀ ਦੇ ਵਿੱਚ ਜਾਂ ਬੰਗਾਲ ਤੇ Punjab ਵੰਡੇ ਗਏ। ਅਸਲ ਦੇ ਵਿੱਚ ਉੱਨੀ ਸੌ ਸੰਤਾਲੀ ਦੀ ਵੰਡ 'ਚ ਬੰਗਾਲ ਤੇ Punjab ਵੰਡੇ ਗਏ ਆ। ਚਲੋ ਬੰਗਾਲ ਦੀ ਵਾਲੀ ਸਥਿਤੀ ਇਹ ਹੈ ਕਿ ਉੱਥੇ ਇੱਕ ਮੁਲਕ ਉਦੋਂ ਬਾਅਦ ਵੱਖਰਾ ਬਣ ਗਿਆ ਗੁਆਂਢ ਦੇ ਵਿੱਚ, ਲੇਕਿਨ Punjab ਤਾਂ ਅੱਧਾ ਸਾਡਾ ਉੱਧਰ ਹੈ, ਅੱਧਾ ਇੱਧਰ ਹੈ।
ਜੀ
Punjab ਦੀਆਂ ਮਤਲਬ ਤੰਦਾਂ ਨੇ ਜਿਹੜੀਆਂ ਉਹ ਬਹੁਤ ਰੂਪ ਦੇ ਵਿੱਚ ਜੁੜੀਆਂ ਹੋਈਆਂ ਨੇ। ਸੋ ਇਸ ਕਰਕੇ ਚਾਹੇ ਉਹ ਪੈਂਹਠ ਦੀ ਜੰਗ ਹੋਵੇ, ਚਾਹੇ ਉਹ ਇਕਹੱਤਰ ਦੀ ਜੰਗ ਹੋਵੇ, ਚਾਹੇ ਉਹ ਕਾਰਗਿਲ ਦੀ ਜੰਗ ਹੋਵੇ, ਤੇ ਚਾਹੇ ਅੱਜ ਜਿਹੜੇ ਹਾਲਾਤ ਬਣੇ ਹੋਏ ਨੇ ਇਹ ਹਾਲਾਤ ਨੇ, ਤਾਂ ਇਹਨਾਂ ਹਾਲਾਤਾਂ ਦੇ ਵਿੱਚ ਲੋਕ ਡਰੇ ਹੋਏ ਨੇ, ਸਹਿਮੇ ਹੋਏ ਨੇ। Punjab ਦੇ Punjab ਦੇ ਲੋਕਾਂ ਨੇ ਜਿਹੜਾ ਸੰਤਾਪ ਆਪਦੇ ਪਿੰਡੇ ਤੇ ਝੱਲਿਆ, ਅੱਜ ਫੇਰ ਉਹ ਸੰਤਾਪ Punjab ਦੇ ਲੋਕਾਂ ਨੂੰ ਸਤਾ ਰਿਹਾ ਜੀ।
ਜੀ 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 ਬਿਲਕੁਲ ਜੀ, ਮੈਂ ਵੀ ਉਹ ਤਸਵੀਰਾਂ ਦੇਖੀਆਂ ਸੀ, ਟਰਾਲੀਆਂ ਵਿੱਚ ਦਾਣਿਆਂ ਦੇ ਡਰੰਮ ਜਾਂ ਹੋਰ ਸਮਾਨ ਲੱਦਿਆ ਹੋਇਆ ਸੀਗਾ ਤੇ ਉਹਨਾਂ ਪਿੰਡਾਂ ਦੀ ਜਿਹੜੀ ਹਾਲਤ ਉਹ ਅਸੀਂ ਸਮਝ ਸਕਦੇ ਹਾਂ, ਕਿਉਂਕਿ ਜਿਹੜੇ ਲੋਕ ਦੂਰ ਬੈਠੇ ਨੇ ਬਾਰਡਰ ਤੋਂ ਉਹ ਵੀ ਕਿਤੇ ਨਾ ਕਿਤੇ ਡਰ ਦੇ ਵਿੱਚ ਨੇ, ਸਹਿਮ ਵਿੱਚ ਨੇ ਵੀ ਜੇਕਰ ਇਹ ਗੱਲ ਵੱਧ ਗਈ ਤਾਂ ਫਿਰ ਲਪੇਟੇ 'ਚ ਸਾਰੇ ਆਉਣਗੇ, ਤਾਂ ਕਾਫੀ ਕੁਝ ਹੋਰ ਹੋ ਸਕਦਾ ਸੀ। ਪੈਨਿਕ ਦੇਖਿਆ ਕੱਲ੍ਹ ਸ਼ਹਿਰਾਂ ਦੇ ਵਿੱਚ, ਕਰਿਆਨੇ ਦੇ ਸਟੋਰਾਂ ਉੱਤੇ ਕੱਲ੍ਹ ਕਿਸ ਤਰੀਕੇ ਨਾਲ ਲੋਕਾਂ ਦਾ ਰਸ਼ ਪਿਆ ਹੋਇਆ ਸੀ, ਲੋਕ ਜਿਹੜਾ ਰਾਸ਼ਨ ਹੈ ਉਹ ਜਮ੍ਹਾਂ ਕਰਨਾ ਉਹਨਾਂ ਨੇ ਸ਼ੁਰੂ ਕਰ ਦਿੱਤਾ। ਉਮੀਦ ਕਰਦੇ ਹਾਂ ਜੀ ਕਿ ਗੱਲ ਇੰਨੀ ਨਾ ਵਧੇ, ਪਰ ਹੁਣ ਦੇਖਦੇ ਹਾਂ ਕਿਉਂਕਿ ਇਹ ਗੱਲ ਨਾ ਤਾਂ ਤੁਹਾਡੇ ਹੱਥ ਨਾ ਸਾਡੇ ਹੱਥ ਆ, ਸੋ ਦੇਖਦੇ ਹਾਂ ਕਿੱਧਰ ਨੂੰ ਜਾਂਦੀ ਹੈ। ਪਰ ਪੱਤੀ ਸਾਹਿਬ, ਜੋ ਪੁੰਛ ਦੇ ਵਿੱਚ ਹੋਇਆ, ਉੱਥੇ ਇੱਕ ਗੁਰਦੁਆਰਾ ਸਾਹਿਬ ਉੱਤੇ ਵੀ ਜਿਹੜਾ ਸੀ ਉਹ ਨਿਸ਼ਾਨਾ ਬਣਾਇਆ ਗਿਆ, ਨੁਕਸਾਨ ਹੋਇਆ, ਉੱਥੇ ਦੇ ਜਿਹੜੇ ਰਾਗੀ ਸੀ ਉਹਨਾਂ ਦੀ ਵੀ ਮੌਤ ਹੋਈ ਆ। ਹਾਲਾਂਕਿ ਉੱਥੇ ਦੇ ਪ੍ਰਧਾਨ ਕਹਿੰਦੇ ਆ ਕਿ ਉਹ ਆਪਣੇ ਘਰ ਪਹੁੰਚ ਚੁੱਕੇ ਸੀ, ਉੱਥੇ ਜਦੋਂ ਸ਼ੈਲਿੰਗ ਹੋ ਰਹੀ ਸੀ ਉਹਦੇ ਵਿੱਚ ਉਹ ਜਿਹੜੇ ਸੀ ਮਾਰੇ ਗਏ। ਉਹ ਕੁੱਲ ਮਿਲਾ ਕੇ ਤਿੰਨ ਸਿੱਖਾਂ ਦੀ ਜਿਹੜੀ ਉੱਥੇ ਮੌਤ ਹੋਈ ਦੱਸੀ ਜਾ ਰਹੀ ਆ ਤੇ ਹੋਰ ਵੀ ਕਈ ਲੋਕਾਂ ਦੀ ਮੌਤ ਹੋਈ ਆ। ਸੋ ਪਾਕਿਸਤਾਨ ਨੇ ਉਸ ਸ਼ਹਿਰ ਨੂੰ ਪਹਿਲਾਂ ਟਾਰਗੇਟ ਕੀਤਾ। ਤੇ ਇੱਕ ਹੋਰ ਦੱਸਿਓ ਜੀ ਵੀ ਜਿਹੜਾ ਕਰਤਾਰਪੁਰ ਸਾਹਿਬ ਦਾ ਜਿਹੜਾ ਲਾਂਘਾ ਆ, ਕੋਰੀਡੋਰ ਆ, ਉਹਦੀ ਕੀ ਸਥਿਤੀ ਬਣੀ ਹੋਈ ਆ ਤੇ ਪੁੰਛ ਦੇ ਵਿੱਚ, ਕਿਉਂਕਿ ਉੱਥੋਂ ਵੀ ਲੋਕ ਛੱਡ ਕੇ ਉਸ ਸ਼ਹਿਰ ਨੂੰ ਆਸੇ-ਪਾਸੇ ਜਾ ਰਹੇ ਨੇ।
ਦੇਖੋ ਮਨਦੀਪ ਜੀ, ਜਿਹੜੀ ਸਥਿਤੀ ਬਣੀ ਹੋਈ ਹੈ ਉਹ ਇਹ ਬਣੀ ਹੋਈ ਹੈ ਕਿ ਕੱਲ ਉਹਨਾਂ ਦੇ ਵੱਲੋਂ ਪੁੰਛ ਦੇ ਵਿੱਚ, ਜੰਮੂ ਕਸ਼ਮੀਰ ਦੇ ਵਿੱਚ ਗੁਰਦੁਆਰਾ ਸਾਹਿਬ ਨੂੰ ਨਿਸ਼ਾਨਾ ਬਣਾਇਆ ਗਿਆ ਪਾਕਿਸਤਾਨ ਵੱਲੋਂ। ਉਹ ਵਿੱਚ ਗੁਰਦੁਆਰਾ ਸਾਹਿਬ ਦਾ ਨੁਕਸਾਨ ਹੋਇਆ, ਤਿੰਨ ਸਿੱਖ ਕਾਰਕੁਨ, ਸਿੱਖ ਵਿਅਕਤੀ ਨੇ ਜਿਹੜੇ ਉਹ ਇਸ ਗੋਲੀਬਾਰੀ ਦੇ ਵਿੱਚ ਮਾਰੇ ਗਏ, ਜਿਨ੍ਹਾਂ ਦੇ ਵਿੱਚ ਇੱਕ ਰਾਗੀ ਸਿੰਘ ਨੇ, ਇੱਕ ਸਾਬਕਾ ਫੌਜੀ ਨੇ, ਇੱਕ ਦੁਕਾਨਦਾਰ ਨੇ, ਤਿੰਨੇ ਸਿੱਖ ਭਾਈਚਾਰੇ ਨਾਲ ਸੰਬੰਧਿਤ ਨੇ। ਟੋਟਲ ਇੱਕ ਦਰਜਨ ਦੇ ਲਗਭਗ ਮੌਤਾਂ ਪੁੰਛ ਦੇ ਵਿੱਚ ਇਸ ਹਮਲੇ ਦੇ ਦੌਰਾਨ ਹੋਈਆਂ ਨੇ। ਸੋ ਉਹਨਾਂ ਬੇਕਸੂਰ ਲੋਕਾਂ ਦੀ ਜਾਨ ਗਈ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਨਿਖੇਧੀ ਕੀਤੀ ਹੈ, ਸ਼੍ਰੋਮਣੀ ਅਕਾਲੀ ਦਲ ਨੇ, Punjab ਦੀ ਸਰਕਾਰ ਨੇ ਔਰ ਸਾਰੀਆਂ ਪੋਲੀਟੀਕਲ ਪਾਰਟੀਆਂ ਨੇ ਇਹਦੀ ਨਿਖੇਧੀ ਕੀਤੀ ਹੈ। ਸੋ ਇਹ ਜੰਗ ਦਾ ਅਸਰ ਜਿਹੜਾ ਹੈਗਾ ਉਹ ਵਿਖਾਈ ਦੇਣਾ ਸ਼ੁਰੂ ਹੋਇਆ ਹੈਗਾ। ਸੋ ਪੁੰਛ ਦੇ ਵਿੱਚ ਜਿਹੜਾ ਹੋਇਆ ਬੜਾ ਨਿੰਦਾਜਨਕ ਤੇ ਨਿਖੇਧੀਜਨਕ ਹੈਗਾ। ਇਹ ਪਹਿਲੀ ਵਾਰ ਮੇਰੇ ਹਿਸਾਬ ਨਾਲ ਹੋਇਆ ਕਿ ਕਿਸੇ ਗੁਰਦੁਆਰਾ ਸਾਹਿਬ ਨੂੰ ਨਿਸ਼ਾਨਾ ਗਾ ਜਿਹੜਾ ਉਹ ਬਣਾਇਆ ਗਿਆ ਹੋਵੇ।
ਤਾਂ ਇਹ ਉਸ ਘਟਨਾ ਤੋਂ ਤੁਰੰਤ ਬਾਅਦ ਹੋਇਆ ਜਿਹੜੀ ਘਟਨਾ ਮਤਲਬ ਨੌ ਮਿਜ਼ਾਈਲਾਂ ਭਾਰਤ ਦੇ ਵੱਲੋਂ ਪਾਕਿਸਤਾਨ ਦੇ ਵਿੱਚ ਵੱਖ-ਵੱਖ ਥਾਵਾਂ ਦੇ ਉੱਤੇ ਜਿਹੜੀਆਂ ਦਾਗੀਆਂ ਗਈਆਂ ਨੇ, ਜਿਹਦੇ ਵਿੱਚ ਇੱਕ ਅੱਤਵਾਦੀ ਦੇ ਪਰਿਵਾਰ ਦੇ ਦਸ ਮੈਂਬਰ ਮਾਰੇ ਜਾਣ ਦੀ ਗੱਲ ਜਿਹੜੀ ਉਹ ਸਾਹਮਣੇ ਆ ਰਹੀ ਹੈ। ਇਸ ਤੋਂ ਇਲਾਵਾ ਕਈ ਹੋਰ ਟਿਕਾਣੇ ਜਿਹੜੇ ਨੇ ਮਤਲਬ ਉਹ ਤਬਾਹ ਕੀਤੇ ਜਾਣ ਦੀ ਗੱਲ ਸਾਹਮਣੇ ਆ ਰਹੀ ਹੈ। ਸੋ ਇਹ ਚਰਚਾ ਤੋਂ ਬਾਅਦ ਪੁੰਛ ਦੇ ਵਿੱਚ ਜਿਹੜਾ ਪਾਕਿਸਤਾਨ ਦੇ ਵੱਲੋਂ ਹਮਲਾ ਕੀਤਾ ਗਿਆ, ਜਿਹਦੇ ਵਿੱਚ ਦਰਜਨ ਦੇ ਲਗਭਗ ਮੌਤਾਂ ਜਿਹੜੀਆਂ ਨੇ ਉਹ ਹੋਈਆਂ ਨੇਗੀਆਂ। ਤਾਂ ਇਹ ਇਸ ਇਸ ਰੂਪ ਦਾ ਉਂਝ ਜਿਹੜਾ ਇਹ ਮਨਦੀਪ ਜੀ ਕਈ ਤੱਥ ਨੇ ਜਿਹੜੇ ਮਤਲਬ ਕਿ ਤੱਥ ਬੜੇ ਵਿਲੱਖਣ ਨੇ, ਜਿਵੇਂ ਇਸ ਵਾਰ ਜਿਹੜਾ ਭਾਰਤ ਦੇ ਵੱਲੋਂ ਲਹਿੰਦੇ ਪੰਜਾਬ ਦੀਆਂ ਕੁਝ ਥਾਵਾਂ ਨੂੰ ਨਿਸ਼ਾਨਾ ਬਣਾਇਆ ਗਿਆ। ਉੱਨੀ ਸੌ ਇਕਹੱਤਰ ਦੀ ਜੰਗ ਤੋਂ ਬਾਅਦ ਅਜੇ ਤੱਕ ਮਤਲਬ ਕਦੇ ਵੀ ਭਾਰਤ ਦੇ ਵੱਲੋਂ ਲਹਿੰਦੇ ਪੰਜਾਬ ਦੇ ਵਿੱਚ ਕੋਈ ਹਮਲਾ ਉਸ ਰੂਪ ਦੇ ਵਿੱਚ ਨਹੀਂ ਸੀ ਕੀਤਾ ਗਿਆ। ਕਾਰਗਿਲ ਦੀ ਜੰਗ ਵੀ ਉਦੋਂ ਬਾਅਦ ਹੋਈ ਹੈ, ਲੇਕਿਨ ਲਹਿੰਦੇ ਪੰਜਾਬ ਦੇ ਵਿੱਚ ਕੋਈ ਮਤਲਬ ਇਦਾਂ ਦਾ ਹਮਲਾ ਨਹੀਂ ਸੀ ਗਿਣ ਮਿੱਥ ਕੇ ਕੀਤਾ ਗਿਆ। ਤਾਂ ਇਹ ਕਈ ਦਹਾਕਿਆਂ ਬਾਅਦ ਜਿਹੜਾ ਉਹ ਇਸ ਰੂਪ ਦੇ ਹਮਲਾ ਗਾ ਜਿਹੜਾ ਉਹ ਲਹਿੰਦੇ ਪੰਜਾਬ ਦੇ ਵਿੱਚ ਸਾਹਮਣੇ ਆਇਆ, ਔਰ ਗੁਰਦੁਆਰਾ ਸਾਹਿਬ ਨੂੰ ਨਿਸ਼ਾਨਾ ਬਣਾਉਣ ਦੀ ਇਹ ਨਿੰਦਾਜਨਕ ਘਟਨਾ ਵੀ ਹੈ ਜਿਹੜੀ ਉਹ ਵੀ ਇਸ ਵਾਰ ਜਿਹੜੀ ਆ ਉਹ ਸਾਹਮਣੇ ਆਈ ਹੈ। ਜੀ
ਜੀ ਜੀ ਬਿਲਕੁਲ ਪੱਤੀ ਸਾਹਿਬ, ਤੋਂ ਜਿਹੜੀ ਪ੍ਰੋਗਰਾਮ ਦੇ ਸ਼ੁਰੂਆਤ 'ਚ ਤੁਸੀਂ ਗੱਲਬਾਤ ਕੀਤੀ ਸੀ ਜੋ ਪਿੰਡ ਪੰਧੇਰ ਤੇ ਜੇਠੂਵਾਲ ਜਿਹੜਾ ਅੰਮ੍ਰਿਤਸਰ ਜ਼ਿਲ੍ਹੇ ਜਾਂ ਗੁਰਦਾਸਪੁਰ ਦੇ ਨੇੜੇ ਤੇੜੇ ਪੈਂਦਾ, ਉਹਦੇ ਵਿੱਚ ਕੁਝ ਹੁਣ ਪੁਲਿਸ ਦੇ ਵੱਲੋਂ ਇਹ ਕਨਫਰਮ ਕੀਤਾ ਗਿਆ ਕਿ ਕੁਝ ਨਾ ਕੁਝ ਤਾਂ ਜਿਹੜਾ ਜਿਹੜਾ ਜ਼ਰੂਰ ਡਿੱਗਿਆ, ਪਰ ਇਹਨਾਂ ਵਿੱਚ ਕੋਈ ਨੁਕਸਾਨ ਨਹੀਂ ਹੋਇਆ ਕਿਸੇ ਤਰੀਕੇ ਦਾ। ਸੋ ਪੁਲਿਸ ਨੇ ਜੋ ਪੱਤਰਕਾਰ ਨੇ ਉੱਥੋਂ ਕਮਲਦੀਪ ਸਿੰਘ ਬਰਾੜ, ਮੈਂ ਉਹਨਾਂ ਦੀ ਸੋਸ਼ਲ ਮੀਡੀਆ ਪੋਸਟ ਦੇਖ ਰਿਹਾ ਸੀ, ਸੋ ਉਹਨਾਂ ਨੇ ਇਸ ਸੰਬੰਧੀ ਜਿਹੜੀ ਉਹ ਇੱਕ ਪੋਸਟ ਪਾਈ ਆ ਕਿ ਪੁਲਿਸ ਨੇ ਕੰਫਰਮੇਸ਼ਨ ਕੀਤੀ ਵੀ ਕੁਛ ਨਾ ਕੁਛ ਤਾਂ ਥੋੜ੍ਹਾ ਬਹੁਤ ਜ਼ਰੂਰ ਹੋਇਆ, ਪਰ ਇਹਦਾ ਨੁਕਸਾਨ ਜਿਹੜਾ ਜ਼ਿਆਦਾ ਨਹੀਂ ਹੋਇਆ। ਕੁਝ ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਸੋ ਇਸ ਤੋਂ ਇਲਾਵਾ ਪੱਤੀ ਸਾਹਿਬ, ਜੇਕਰ ਆਪਾਂ ਗੱਲਬਾਤ ਕਰੀਏ ਤਾਂ punjab ਦੀ ਸਿਆਸਤ ਦੀ ਵੀ ਆਪਾਂ ਗੱਲਬਾਤ ਕਰਨੀ ਹੈ, ਕਿਉਂਕਿ ਭਾਖੜਾ ਦੇ ਪਾਣੀ ਨੂੰ ਲੈ ਕੇ ਜੋ ਰੇੜਕਾ ਚੱਲ ਰਿਹਾ ਉਹ ਇਹਦੇ ਵਿੱਚ ਕਿੰਨਾ ਕਿਤੇ ਅਣਗੌਲਿਆ ਹੋ ਗਿਆ ਇਸ ਜੰਗ ਦੇ ਵਿੱਚ, ਉਹਦੇ ਉੱਤੇ ਵੀ ਆਪਾਂ ਆਉਂਦੇ ਆ। ਪਰ ਇਹ ਦੱਸਿਓ ਕਿ ਜਿਹੜੀ ਬਲੈਕ ਆਊਟ ਹੋਈ ਆ ਉਹਦੇ ਸੰਬੰਧੀ ਕਿਸ ਤਰੀਕੇ ਦਾ ਜਿਹੜਾ ਐਕਸਪੀਰੀਅੰਸ ਰਿਹਾ punjab ਦੇ ਵਿੱਚ? ਕੱਲ੍ਹ ਅਸੀਂ ਦੇਖਿਆ ਅੰਮ੍ਰਿਤਸਰ ਦੇ ਵਿੱਚ ਤਾਂ ਖੈਰ ਤਕਰੀਬਨ ਉਸ ਤੋਂ ਬਾਅਦ ਵੀ ਚੱਲਦਾ ਰਿਹਾ, ਇੱਥੇ ਜਲੰਧਰ ਦੇ ਵਿੱਚ ਵੀ ਕੱਲ੍ਹ ਇੱਕ ਘੰਟੇ ਦੀ ਇਹ ਮੌਕ ਡਰਿਲ ਹੋਈ ਸੀ। ਹਾਲਾਂਕਿ ਕੁਝ ਕਸਬੇ ਛੋਟੇ ਸ਼ਹਿਰਾਂ 'ਚ ਨਹੀਂ ਸੀ, ਪਰ ਜਲੰਧਰ ਸ਼ਹਿਰ ਦੇ ਵਿੱਚ ਇਹਦਾ ਕਾਫੀ ਅਸਰ ਦੇਖਿਆ ਗਿਆ। ਸੋ ਪੂਰੇ punjab 'ਚ ਕਿਵੇਂ ਰਹੀ ਜੀ ਇਹ ਮੌਕ ਡਰਿਲ?
ਮਨਦੀਪ ਜੀ, ਜਦੋਂ ਨਾ ਪੁਰਾਣੇ ਬਜ਼ੁਰਗਾਂ ਤੋਂ ਸੁਣਦੇ ਹੁੰਦੇ ਆ ਪੈਂਹਠ ਦੀ ਜੰਗ ਦੀ ਗੱਲ, ਇਕਹੱਤਰ ਦੀ ਜੰਗ ਦੀ ਗੱਲ, ਤਾਂ ਉਹ ਦੱਸਦੇ ਹੁੰਦੇ ਆ ਵੀ ਉਦੋਂ ਜ਼ਿਆਦਾ ਦੀਵੇ ਹੁੰਦੇ ਸੀਗੇ, ਲਾਈਟ ਬਾਹਲੀ ਨਹੀਂ ਸੀ ਹੁੰਦੀ, ਕਿਸੇ ਕਿਸੇ ਘਰੇ ਲਾਈਟ ਹੁੰਦੀ ਸੀਗੀ, ਕਿਸੇ ਕਿਸੇ ਪਿੰਡ ਉਸ ਰੂਪ ਦੀ ਲਾਈਟ ਹੁੰਦੀ ਸੀ। ਤਾਂ ਉਦੋਂ ਬਲੈਕ ਆਊਟ ਹੁੰਦਾ ਸੀ ਵੀ ਸ਼ਾਮ ਨੂੰ ਪੰਜ ਵਜੇ ਫੌਜ ਆ ਜਾਂਦੀ ਸੀ ਪਿੰਡਾਂ ਦੇ ਵਿੱਚ, ਔਰ ਉਹ ਕਹਿੰਦੇ ਵੀ ਕਿਸੇ ਨੇ ਦੀਵਾ ਨਹੀਂ ਲਾਉਣਾ, ਕਿਸੇ ਨੇ ਬੱਤੀ ਨਹੀਂ ਲਾਉਣੀ, ਸਭ ਕੁਝ ਬੰਦ ਕਰ ਦਿਓ, ਬਲੈਕ ਬਲੈਕ ਆਊਟ ਕਰ ਦਿਓ। ਤਾਂ ਉਹ ਗੱਲਾਂ ਉਦੋਂ ਸੁਣਦੇ ਹੁੰਦੇ ਸੀ। ਉਹਦਾ ਕਾਰਨ ਸੀਗਾ ਕਿ ਜੇ ਰਾਤ ਨੂੰ ਕੋਈ ਜੰਗੀ ਜਹਾਜ਼ ਪਾਕਿਸਤਾਨ ਵਾਲੇ ਪਾਸਿਓਂ ਆਉਂਦਾ ਹੈਗਾ, ਤਾਂ ਕਿਤੇ ਉਹਨੂੰ ਇਹ ਨਾ ਪਤਾ ਲੱਗ ਜਾਏ ਕਿ ਇੱਥੇ ਸੰਘਣੀ ਆਬਾਦੀ ਹੈ, ਕਿ ਇੱਥੇ ਬਸੋਂ ਹੈ ਲਾਈਟਾਂ ਜਗਦੀਆਂ ਤੋਂ, ਦੀਵੇ ਜਗਦਿਆਂ ਤੋਂ, ਤਾਂ ਉਹ ਮਤਲਬ ਉੱਥੇ ਬੰਬ ਨਾ ਸਿੱਟ ਜੇ ਕਿਤੇ, ਇਹ ਗੱਲ ਸੀ। ਤਾਂ ਉਸੇ ਬਲੈਕ ਆਊਟ ਨੂੰ ਜਿਹੜਾ ਹੈਗਾ ਉਹ ਹੁਣ ਜੰਗੀ ਅਭਿਆਸ ਦੇ ਦੌਰਾਨ ਕੱਲ ਪੂਰੇ ਪੰਜਾਬ ਦੇ ਵਿੱਚ, ਉਂਝ ਤਾਂ ਪੂਰੇ ਭਾਰਤ ਦੇ ਵਿੱਚ ਹੀ ਕੀਤਾ ਗਿਆ, ਪੂਰੇ ਪੰਜਾਬ ਦੇ ਵਿੱਚ, ਸਰਹੱਦੀ ਜ਼ਿਲ੍ਹਿਆਂ 'ਚ ਕੀਤਾ ਗਿਆ, ਨਾਰਥ ਇੰਡੀਆ ਦੇ ਵਿੱਚ, ਪਰ ਪੂਰੇ ਪੰਜਾਬ ਦੇ ਵਿੱਚ ਜਿਹੜਾ ਹੈਗਾ ਉਹ ਅਭਿਆਸ ਕੀਤਾ ਗਿਆ, ਮੌਕ ਡਰਿਲ ਕੀਤੀ ਗਈ। ਇੱਕ ਸਾਇਰਨ ਵੱਜਿਆ ਜੀ ਰਾਤ ਨੂੰ ਅੱਠ ਕੁ ਵਜੇ ਦੇ ਲਗਭਗ, ਔਰ ਸਾਇਰਨ ਤੋਂ ਬਾਅਦ ਸਾਰੀਆਂ ਸਟਰੀਟ ਲਾਈਟਸ ਲੋਕਾਂ ਨੇ ਆਪਣੀਆਂ ਲਾਈਟਸ ਜਿਹੜੀਆਂ ਉਹ ਬੰਦ ਕੀਤੀਆਂ। ਹਾਲਾਂਕਿ ਸੀਸੀਟੀਵੀ ਜਿਹੜੇ ਕੈਮਰੇ ਨੇ ਉਹਨਾਂ ਦੇ ਵਿੱਚ ਵੀ ਲਾਈਟਸ ਹੁੰਦੀਆਂ ਨੇ, ਉਹ ਵੀ ਕੁਛ ਲੋਕਾਂ ਨੇ ਜਿਹੜੀਆਂ ਬੰਦ ਕੀਤੀਆਂ। ਤਾਂ ਇਹ ਮਤਲਬ ਇਸ ਰੂਪ ਦੀ ਗੱਲ ਜਿਹੜੀ ਬਲੈਕ ਆਊਟ ਦੀ ਉਹ ਕੀਤੀ ਗਈ। ਤਾਂ ਇਹ ਅਭਿਆਸ ਤਾਂ ਉਂਝ ਸਫਲ ਰਿਹਾ ਲਗਭਗ ਸਾਰੇ ਸ਼ਹਿਰਾਂ ਦੇ ਵਿੱਚ। ਆਹ ਠੀਕ ਹੈਗਾ ਕਿ ਕੁਛ, ਕਿਉਂਕਿ ਉਦੋਂ ਉੱਨੀ ਸੌ ਪੈਂਹਠ ਇਕਹੱਤਰ ਵੇਲੇ ਤਾਂ ਇੰਨੀਆਂ ਕਾਰਾਂ ਵੀ ਨਹੀਂ ਹੋਣੀਆਂ, ਤਾਂ ਹੁਣ ਤਾਂ ਮਤਲਬ ਇਹ ਹੈ ਵੀ ਸੜਕਾਂ ਦੇ ਉੱਤੇ ਪੁਲਿਸ ਨੇ ਪਹਿਰਾ ਵੀ ਦਿੱਤਾ, ਪਰ ਫਿਰ ਵੀ ਗੱਡੀਆਂ ਦੀ ਆਵਾਜਾਈ ਹੈ ਜਿਹੜੀ ਉਹ ਬੰਦ ਨਹੀਂ ਹੋਈ। ਹੁਣ ਕੋਈ ਕਿਤੋਂ ਆ ਰਿਹਾ, ਕੋਈ ਕਿਤੋਂ ਆ ਰਿਹਾ, ਸਾਡੀ ਜ਼ਿੰਦਗੀ ਇੰਨੀ ਤੇਜ਼ ਰਫ਼ਤਾਰ ਨਾਲ ਦੌੜ ਰਹੀ ਹੈ। ਉਹਨਾਂ ਨੇ ਕਿਹਾ ਕਿ ਲਾਈਟਾਂ ਡਿਮ ਕਰ ਲਓ। ਤਾਂ ਦੂਜੀ ਜਿਹੜੀ ਗੱਲ ਮਨਦੀਪ ਜੀ, ਠੀਕ ਹੈ ਜੰਗੀ ਅਭਿਆਸ ਹੋਣਾ ਚਾਹੀਦਾ, ਮੌਕ ਡਰਿਲ ਠੀਕ ਹੈ, ਬਲੈਕ ਆਊਟ ਠੀਕ ਹੈ, ਅਭਿਆਸ ਜਿਹੜਾ ਹਰ ਚੀਜ਼ ਦਾ ਹੋਣਾ ਚਾਹੀਦਾ। ਪਰ ਜਿੰਨੀ ਹੁਣ ਤਕਨੀਕ ਵੱਧ ਗਈ ਹੈ, ਜੀਪੀਐਸ ਸਿਸਟਮ ਹੈ ਨਾ, ਮੈਪ, ਗੂਗਲ ਮੈਪ ਨੇ, ਮਤਲਬ ਕਿੱਥੇ ਆਬਾਦੀ ਹੈ, ਕਿਹੜਾ ਸ਼ਹਿਰ ਹੈ, ਕਿਹੜਾ ਪਿੰਡ ਹੈ, ਤੁਸੀਂ ਗੂਗਲ ਮੈਪ ਤੇ ਕੱਢੋ, ਜੀਪੀਐਸ ਸਿਸਟਮ ਹੈ, ਤੁਹਾਨੂੰ ਮਤਲਬ ਸਾਰੀ ਜਾਣ ਇਨਫੋਰਮੇਸ਼ਨ ਹੈਗੀ ਜਿਹੜੀ ਉਹ ਮਿਲ ਜਾਂਦੀ ਹੈ।
ਜੀ ਜੀ
ਪੈਂਹਠ ਇਕਹੱਤਰ ਦੀ ਜੰਗ ਵੇਲੇ ਇਹ ਚੀਜ਼ਾਂ ਇਸ ਰੂਪ 'ਚ ਅਵੇਲੇਬਲ ਨਹੀਂ ਸੀ ਜਿਸ ਰੂਪ ਦੇ ਵਿੱਚ ਅੱਜ ਅਵੇਲੇਬਲ। ਤੋ ਇਹ ਮਨ ਦੇ ਵਿੱਚ ਇੱਕ ਸਵਾਲ ਜ਼ਰੂਰ ਉੱਠਦਾ ਹੈਗਾ ਕਿ ਜਿਹੜਾ ਇਹ ਤਕਨੀਕ ਹੈ, ਜਿਹੜਾ ਮਤਲਬ ਇਹ ਐਡੀ ਵੱਡੀ ਪੱਧਰ ਦੇ ਉੱਤੇ ਇੰਟਰਨੈਟ ਦੇ ਉੱਤੇ ਡਾਟਾ ਮੌਜੂਦ ਹੈ ਕੱਲੇ ਕੱਲੇ ਪਿੰਡ ਦਾ, ਕੱਲੇ ਕੱਲੇ ਸ਼ਹਿਰ ਦਾ, ਤਾਂ ਕੀ ਮਤਲਬ ਜਦੋਂ ਵਿਰੋਧੀ ਮੁਲਕ ਜਦੋਂ ਜੰਗਾਂ ਲੱਗਦੀਆਂ ਨੇ ਤਾਂ ਫਿਰ ਉਹ ਇਹ ਚੀਜ਼ਾਂ ਨੂੰ ਵੀ ਜਿਹੜਾ ਉਹ ਵਰਤ ਸਕਦੇ ਹੋਣਗੇ। ਇਹ ਇਹ ਵੀ ਇੱਕ ਚੀਜ਼ ਹੈ, ਕਿਉਂਕਿ ਬਲੈਕ ਆਊਟ ਵਾਲੀਆਂ ਗੱਲਾਂ ਮਤਲਬ ਉੱਨੀ ਸੌ ਪੈਂਹਠ ਇਕਹੱਤਰ ਵੇਲੇ ਤਾਂ ਠੀਕ ਸੀਗੀਆਂ, ਪਰ ਅੱਜ ਦੇ ਸਮੇਂ 'ਚ ਕਿੰਨੀਆਂ ਕੁ ਪੁਖਤਾ ਹੋਣਗੀਆਂ ਜੀਪੀਐਸ ਸਿਸਟਮ ਔਰ ਇੰਟਰਨੈਟ ਦੇ ਇਸ ਦੌਰ ਦੇ ਵਿੱਚ, ਇਹ ਇੱਕ ਸਵਾਲ ਜਿਹੜਾ ਉਹ ਜ਼ਰੂਰ ਰਹੂਗਾ। ਦੂਸਰਾ ਮਨਦੀਪ ਜੀ, ਜਿਹੜੀ ਸਭ ਤੋਂ ਅਹਿਮ ਗੱਲ, ਇੱਕ ਪੰਜਾਬ ਦੇ ਵਿੱਚੋਂ ਆਵਾਜ਼ ਆਈ ਆ, ਮੈਨੂੰ ਨਹੀਂ ਲੱਗਦਾ ਕਿ ਦੇਸ਼ ਦੇ ਹੋਰ ਕਿਸੇ ਹਿੱਸੇ ਵਿੱਚੋਂ ਸਮੂਹਿਕ ਰੂਪ ਦੇ ਵਿੱਚ ਆਈ ਹੋਵੇ। ਬੁੱਧੀਜੀਵੀ ਬੋਲ ਰਹੇ ਨੇ, ਚਿੰਤਕ ਬੋਲ ਰਹੇ ਨੇ, ਪਰ ਪੰਜਾਬ ਦੇ ਵਿੱਚੋਂ ਇੱਕ ਆਵਾਜ਼ ਸਮੂਹਿਕ ਰੂਪ ਦੇ ਵਿੱਚ ਆਈ ਹੈ, ਜਿਹੜੀ ਆਵਾਜ਼ ਸੁਣੀ ਜਾਣੀ ਚਾਹੀਦੀ ਹੈ। ਦੇਸ਼ ਭਗਤ ਯਾਦਗਾਰ ਕਮੇਟੀ ਹੈ ਜਲੰਧਰ ਦੇ ਵਿੱਚ। ਦੇਸ਼ ਭਗਤ ਯਾਦਗਾਰ ਕਮੇਟੀ ਦੇ ਵਿੱਚ ਬਹੁਤ ਸਾਰੀਆਂ ਲੈਫਟ ਦੀਆਂ ਧਿਰਾਂ ਨੇ, ਮੰਗਤਰਾਮ ਪਾਸਲਾ ਹੋਰੀ, ਮੋਲਕ ਸਿੰਘ ਹੋਰੀ ਔਰ ਗਦਰੀ ਪਰਿਵਾਰਾਂ ਦੇ ਲੋਕ ਨੇ। ਉਹਨਾਂ ਨੇ ਕੱਲ ਕਿਹਾ ਕਿ ਜੰਗ ਕਿਸੇ ਮਸਲੇ ਦਾ ਹੱਲ ਨਹੀਂ, ਜੰਗ ਨਹੀਂ, ਸਾਨੂੰ ਅਮਨ ਚਾਹੀਦਾ, ਇੱਕ ਸਲੋਗਨ ਦਿੱਤਾ।
ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਸਮੇਤ ਪੰਜਾਬ ਦੀਆਂ ਬਹੁਤ ਸਾਰੀਆਂ ਕਿਸਾਨ ਜਥੇਬੰਦੀਆਂ ਨੇ, ਉਹਨਾਂ ਨੇ ਜੰਗ ਦਾ ਸਿੱਧੇ ਤੌਰ ਦੇ ਉੱਤੇ ਵਿਰੋਧ ਕੀਤਾ ਕਿ ਜੰਗ ਕਿਸੇ ਮਸਲੇ ਦਾ ਹੱਲ ਨਹੀਂ, ਜੰਗ ਨਹੀਂ, ਅਮਨ ਚਾਹੀਦਾ। ਲੈਫਟ ਦੀਆਂ ਬਹੁਤ ਸਾਰੀਆਂ ਪਾਰਟੀਆਂ ਨੇ ਔਰ ਉਹਨਾਂ ਨੇ ਮਤਲਬ ਜਿਹੜਾ ਗਾ ਜੰਗ ਦਾ ਉਸ ਰੂਪ ਦੇ ਵਿੱਚ ਵਿਰੋਧ ਜਿਹੜਾ ਉਹ ਕੀਤਾ ਗਾ। ਲੇਕਿਨ ਹਾਂ, ਇਹ ਠੀਕ ਹੈ ਕਿ ਇਮੋਸ਼ਨਲ ਮਾਹੌਲ ਜੰਗ ਦੇ ਦੌਰਾਨ ਬਣਦਾ ਹੈ ਔਰ ਇਮੋਸ਼ਨਲ ਮਾਹੌਲ ਦੇ ਵਿੱਚ ਅਗਰ ਕੋਈ ਵਿਅਕਤੀ ਜੋ ਨੈਰੇਟਿਵ ਸਿਰਜਿਆ ਜਾ ਰਿਹਾ ਹੁੰਦਾ ਉਸ ਨੈਰੇਟਿਵ ਦੇ ਪੱਖ ਦੇ ਵਿੱਚ ਨਹੀਂ ਬੋਲਦਾ, ਤਾਂ ਉਸ ਵਿਅਕਤੀ ਨੂੰ ਸੋਸ਼ਲ ਮੀਡੀਆ ਦੇ ਉੱਤੇ ਵੀ ਮਤਲਬ ਜਿਹੜਾ ਗਾ ਉਹ ਬਹੁਤ ਸਾਰੀਆਂ ਗਾਲਾਂ ਝੱਲਣੀਆਂ ਪੈਂਦੀਆਂ ਨੇ, ਬਹੁਤ ਸਾਰੇ ਵਿਰੋਧ ਦਾ ਸਾਹਮਣਾ ਗਾ ਜਿਹੜਾ ਉਹ ਕਰਨਾ ਪੈਂਦਾ ਗਾ।
ਜੀ
ਲੇਕਿਨ ਇੱਕ ਗੱਲ, ਦੋ ਤਿੰਨ ਗੱਲਾਂ ਨੇ ਜਿਹੜੀਆਂ ਉਹ ਜ਼ਰੂਰ ਜਾਣੀਆਂ ਚਾਹੀਦੀਆਂ ਨੇ।
ਜੀ
ਠੀਕ ਹੈ, ਪਹਿਲਗਾਮ ਘਟਨਾ ਦੇ ਦੋਸ਼ੀਆਂ ਨੂੰ ਸਜ਼ਾਵਾਂ ਮਿਲਣੀਆਂ ਚਾਹੀਦੀਆਂ, ਕੋਈ ਦੋ ਰਾਵਾਂ ਨਹੀਂ ਹੈਗੀਆਂ, ਉਹਨਾਂ ਨੂੰ ਸਜ਼ਾਵਾਂ ਮਿਲਣ। ਲੇਕਿਨ ਜੰਗ ਦੇ ਵਿੱਚ ਬੇਕਸੂਰ ਲੋਕ ਨਹੀਂ ਮਾਰੇ ਜਾਣੇ ਚਾਹੀਦੇ ਕਿਸੇ ਵੀ ਪਾਸਿਓਂ। ਜੰਗ ਦਾ ਮਤਲਬ ਜਿਹੜਾ ਗਾ ਉਹ ਅਭਿਆਸ ਇਜ਼ਰਾਈਲ ਤੇ ਫਲਸਤੀਨ ਦੀ ਉਦਾਹਰਨ ਸਾਨੂੰ ਦੇਖਣੀ ਚਾਹੀਦੀ ਹੈ, ਰੂਸ ਤੇ ਯੂਕਰੇਨ ਦੀ ਉਦਾਹਰਨ ਸਾਨੂੰ ਦੇਖਣੀ ਚਾਹੀਦੀ ਹੈ। ਅਮਰੀਕਾ ਵੱਲੋਂ ਜਿਹੜਾ ਸੋ ਕਾਲਡ ਸ਼ਾਂਤੀ ਸਥਾਪਿਤ ਕਰਨ ਦੇ ਨਾਂ ਹੇਠ ਅਫਗਾਨਿਸਤਾਨ, ਇਰਾਨ ਦੇ ਵਿੱਚ ਮਾਰੇ ਗਏ ਬੇਕਸੂਰ ਲੋਕ, ਉਹ ਸਾਡੇ ਜ਼ਿਹਨ ਦੇ ਵਿੱਚ ਹੋਣੇ ਚਾਹੀਦੇ ਨੇ। ਤੇ ਇਸ ਕਰਕੇ ਅੱਜ ਦੇ ਸਮੇਂ ਦੇ ਵਿੱਚ ਬਹੁਤ ਸਾਰੇ ਕਵਿਤਾਵਾਂ ਵੀ ਲਿਖ ਰਹੇ ਨੇ, ਬਹੁਤ ਸਾਰੇ ਗੀਤ ਵੀ ਸਾਹਮਣੇ ਆ ਰਹੇ ਨੇ, ਬਹੁਤ ਸਾਰੀਆਂ ਲੇਖ ਵੀ ਸਾਹਮਣੇ ਆ ਰਹੇ ਨੇ ਕਿ ਜੰਗ ਨਹੀਂ, ਸਾਨੂੰ ਅਮਨ ਚਾਹੀਦਾ, ਜੰਗ ਨਹੀਂ, ਸਾਨੂੰ ਸ਼ਾਂਤੀ ਚਾਹੀਦੀ ਹੈ। ਲੇਕਿਨ ਇਹ ਠੀਕ ਹੈਗਾ ਕਿ ਜਿਸ ਤਰ੍ਹਾਂ ਦਾ ਮਾਹੌਲ ਅੱਜ ਬਣਿਆ ਹੋਇਆ ਤੇ ਲੋਕ ਡਰੇ ਹੋਏ ਨੇ, ਸਹਿਮੇ ਹੋਏ ਨੇ, ਲੋਕਾਂ ਦੇ ਮਨ ਦੇ ਵਿੱਚ ਧੁੜਕੂ ਜਿਹੜਾ ਉਹ ਬਣਿਆ ਹੋਇਆ ਗਾ।
ਜੀ
ਹੁਣ ਹਥਿਆਰ ਵੀ ਬੜੇ ਆਟੋਮੈਟਿਕ ਆ ਗਏ ਨੇ ਜੀ, ਲੋਕਾਂ ਦੇ ਡਰ ਵੀ ਜਾਇਜ਼ ਹੈ, ਲੋਕਾਂ ਦਾ ਸਹਿਮ ਵੀ ਜਾਇਜ਼ ਹੈ, ਔਰ ਜਿਹੜੀ ਹਾਲਤ ਪੰਜਾਬ ਦੀ ਹੈ ਉਹ ਪੂਰਾ ਦੇਸ਼ ਮਹਿਸੂਸ ਕਰਨੀ ਚਾਹੀਦੀ ਹੈ।
ਜੀ
ਦੂਰ ਬੈਠੇ ਮਤਲਬ ਬਹੁਤ ਸਾਰੇ ਬੜਕਾਂ ਮਾਰ ਰਹੇ ਆ। ਇਹਦੇ 'ਚ ਇੱਕ ਗੱਲ ਜ਼ਰੂਰ ਮਨਦੀਪ ਜੀ, ਇਹ ਸਾਡਾ ਸਾਡਾ ਨੈਸ਼ਨਲ ਮੀਡੀਆ ਨਾ, ਜਿਹੜੇ ਸਾਡੇ ਨੈਸ਼ਨਲ ਮੀਡੀਆ ਦੇ ਕੁਝ ਜਰਨਲਿਸਟ ਨੇ, ਪੱਤਰਕਾਰ ਨੇ, ਉਹ ਤਾਂ ਮਤਲਬ ਇਸ ਰੂਪ ਦੇ ਵਿੱਚ ਲੱਗੇ ਹੋਏ ਨੇ, ਮਤਲਬ ਇਸ ਰੂਪ ਦੇ ਵਿੱਚ ਲੱਗੇ ਹੋਏ ਨੇ ਜਿਵੇਂ ਮਤਲਬ ਉਹਨਾਂ ਨੂੰ ਕਹਿਣਾ ਹੋਵੇ ਵੀ ਚਲੋ ਭਾਈ ਸਾਹਿਬ ਤੁਸੀਂ ਵੀ ਏਸੀ ਵਾਲਾ ਕਮਰਾ ਛੱਡ ਕੇ ਜੰਗ ਦੀ ਜਾ ਕੇ ਰਿਪੋਰਟਿੰਗ ਬਾਰਡਰ ਤੇ ਕਰੋ।
ਜੀ
ਇਹ ਇਹ ਉਹਨਾਂ ਨੂੰ ਜ਼ਰੂਰ ਕਹਿਣਾ ਚਾਹੀਦਾ ਜੀ।
ਜੀ ਜੀ ਬਿਲਕੁਲ ਜੀ, ਉਹ ਤਾਂ ਉੱਥੇ ਆਪਣੇ ਗ੍ਰਾਫਿਕਸ ਬਣਾ ਬਣਾ ਕੇ ਸਟੂਡੀਓ ਵਿੱਚ ਵੱਡੀ ਜੰਗ ਲੜ ਰਹੇ ਨੇ, ਪਰ ਅਸਲ 'ਚ ਗਰਾਊਂਡ 'ਚ ਕੀ ਹੋ ਰਿਹਾ ਹੈ ਸ਼ਾਇਦ ਉਹੀ ਜਾਣਦੇ ਜਿਨ੍ਹਾਂ ਲੋਕਾਂ 'ਤੇ ਬੀਤ ਰਹੀ ਆ। ਖੈਰ ਪੱਤੀ ਸਾਹਿਬ, ਇਸ ਜੰਗ ਤੋਂ ਪਹਿਲਾਂ ਇੱਕ ਪਾਣੀ ਦੀ ਜੰਗ ਜਿਹੜੀ ਚੱਲ ਰਹੀ ਸੀ ਪੰਜਾਬ ਤੇ ਹਰਿਆਣੇ ਦੇ ਵਿਚਕਾਰ, ਉਹ ਜਿਹੜੀ ਖਬਰ ਹੈ ਕਿਤੇ ਨਾ ਕਿਤੇ ਇਸ ਮੁੱਦੇ ਵਿੱਚ ਦੱਬ ਗਈ ਆ। ਸੋ ਭਾਖੜਾ ਬੋਰਡ ਬੋਰਡ ਮੈਨੇਜਮੈਂਟ ਜਿਹੜੀ ਆ ਉਹ ਅਦਾਲਤ ਗਈ ਸੀ, ਜੋ ਪੰਜਾਬ ਨੇ ਕਾਰਵਾਈਆਂ ਕੀਤੀਆਂ ਸੀ, ਜੋ ਪੰਜਾਬ ਪੁਲਿਸ ਉੱਥੇ ਤੈਨਾਤ ਕੀਤੀ ਗਈ ਸੀ। ਸੋ ਇਹਨਾਂ ਸਾਰੀਆਂ ਕਾਰਵਾਈਆਂ ਦੇ ਖਿਲਾਫ ਜਿਹੜਾ ਸੀ ਉਹ ਬੋਰਡ ਜਿਹੜਾ ਸੀ ਉਹ ਅਦਾਲਤ ਦੇ ਵਿੱਚ ਗਿਆ, ਹਾਈ ਕੋਰਟ ਗਿਆ, ਤੇ ਉੱਥੋਂ ਹੁਣ ਪੰਜਾਬ ਨੂੰ ਵੱਡਾ ਝਟਕਾ ਲੱਗਿਆ। ਸੋ ਇਹ ਦੱਸੋ ਕਿ ਕੀ ਫੈਸਲਾ ਹੋਇਆ ਤੇ ਅੱਗੇ ਹੁਣ ਕੀ ਹੋ ਸਕਦਾ ਹੈ?
ਦੇਖੋ ਜੀ, ਭਾਖੜਾ ਬਿਆਸ ਮੈਨੇਜਮੈਂਟ ਬੋਰਡ ਆ ਜਿਹੜਾ, ਉਹ ਬੋਰਡ ਅਸਲ ਦੇ ਵਿੱਚ ਪੰਜਾਬ ਨੂੰ ਉਹਦੇ ਵਿੱਚੋਂ ਕਾਰਨਰ ਕੀਤਾ ਗਿਆ। ਇਹ ਚੀਜ਼ ਸਾਨੂੰ ਬਹੁਤ ਬਰੀਕੀ ਦੇ ਨਾਲ ਸਮਝਣੀ ਚਾਹੀਦੀ ਹੈ ਕਿ ਕੇਂਦਰ ਸਰਕਾਰ ਨੇ ਹੌਲੀ ਹੌਲੀ ਮਤਲਬ ਸੂਬਾ ਸਰਕਾਰਾਂ ਨੂੰ ਜਿਹੜਾ ਹੈਗਾ ਉਹ ਸੂਬਿਆਂ ਬਣਾਤਾ, ਸੂਬਿਆਂ ਦੇ ਮੁੱਖ ਮੰਤਰੀਆਂ ਦੀ ਹੈਸੀਅਤ ਕਿਸੇ ਸ਼ਹਿਰ ਦੇ ਮੇਅਰ ਵਰਗੀ ਬਣਾਤੀ। ਸਾਰਾ ਕੁਝ ਮਤਲਬ ਜਿਹੜਾ ਇੱਕ ਹੁੰਦਾ ਨਹੀਂ ਮਸ਼ਹੂਰੀ ਕਰ ਲੋ ਦੁਨੀਆ ਮੁੱਠੀ ਮੇ, ਅਸਲ ਦੇ ਵਿੱਚ ਸੈਂਟਰ ਸਰਕਾਰ ਕਰ ਲੋ ਸਾਰੀਆਂ ਤਾਕਤਾਂ ਮੁੱਠੀ ਮੇ, ਉਹਦੇ ਤੇ ਲੱਗੀ ਹੋਈ ਹੈਗੀ। ਉਹਦੇ ਤਹਿਤ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਵਿੱਚੋਂ ਪਹਿਲਾਂ ਪੰਜਾਬ ਦੇ ਇੰਜੀਨੀਅਰਾਂ ਨੂੰ ਕਾਰਨਰ ਕੀਤਾ ਗਿਆ। ਹੌਲੀ ਹੌਲੀ ਇਹ ਕੀਤਾ ਗਿਆ ਵੀ ਇਹਦਾ ਚੇਅਰਮੈਨ ਉਹ ਬਣ ਸਕਦਾ ਜਿਹੜਾ ਇਹਨਾਂ ਸਟੇਟਾਂ ਦੇ ਵਿੱਚੋਂ ਵੀ ਹੈ ਨਹੀਂਗਾ, ਕੋਈ ਬਾਹਰਲੀ ਸਟੇਟ ਚੋਂ ਆ ਕੇ ਵੀ ਬਣ ਸਕਦਾ। ਹੌਲੀ ਹੌਲੀ ਕੇਂਦਰ ਸਰਕਾਰ ਦੀ ਦਖਲਅੰਦਾਜ਼ੀ ਵਧਾਈ ਗਈ। ਫਿਰ ਉਦੋਂ ਬਾਅਦ ਹਰਿਆਣਾ ਆਪਣੇ ਹਿੱਸੇ ਦਾ ਜਿਹੜਾ ਇੱਕੀ ਮਈ ਤੱਕ ਉਹਨੂੰ ਪਾਣੀ ਮਿਲਣਾ ਸੀ, ਉਹ ਅਪ੍ਰੈਲ 'ਚ ਹੀ ਮੁਕਾ ਚੁੱਕਿਆ ਸੀ। ਫਿਰ ਉਹਨੇ ਕਿਹਾ ਸਾਨੂੰ ਪਚਾਸੀ ਸੌ ਕਿਊਸਿਕ ਪਾਣੀ ਵੱਧ ਦਿਓ। ਇਨਸਾਨੀਅਤ ਦੇ ਨਾਤੇ ਉਹਨੂੰ ਚਾਰ ਹਜ਼ਾਰ ਕਿਊਸਿਕ ਪਾਣੀ ਜਿਹੜਾ ਉਹ ਦਿੱਤਾ ਜਾ ਰਿਹਾ, ਲੇਕਿਨ ਉਹ ਪਚਾਸੀ ਸੌ ਕਿਊਸਿਕ ਪਾਣੀ ਦੀ ਮੰਗ ਕਰ ਰਿਹਾ। ਉੱਥੇ ਪੰਜਾਬ ਸਰਕਾਰ ਨੇ ਆਪਦਾ ਵਿਰੋਧ ਦਰਜ ਕਰਾਇਆ ਕਿ ਅਸੀਂ ਵਿਰੋਧ ਕਰਦੇ ਹਾਂ। ਪੰਜਾਬ ਦੇ ਅਫਸਰਾਂ ਨੇ ਉੱਥੇ ਆਪਣੇ ਕੰਸੈਂਟ ਦਿੱਤੇ, ਉਹਨਾਂ ਨੇ ਆਪਣੇ ਇਤਰਾਜ਼ ਦਰਜ ਕਰਾਏ, ਡੇਢ ਡੇਢ ਦੋ ਦੋ ਪੇਜ ਲਿਖ ਕੇ ਦਿੱਤੇ ਕਿ ਇਹ ਜਿਹੜਾ ਢੰਗ, ਇਹ ਤਰੀਕਾ ਠੀਕ ਨਹੀਂ ਹੈ, ਸਾਨੂੰ ਪੰਜਾਬ ਨੂੰ ਇਗਨੋਰ ਕੀਤਾ ਜਾ ਰਿਹਾ, ਸਾਨੂੰ ਪੰਜਾਬ ਨੂੰ ਪਿਛਲੇ ਦਸਾਂ ਸਾਲਾਂ ਦੇ ਵਿੱਚ ਜਿੰਨਾ ਪਾਣੀ ਅਲਾਟ ਹੁੰਦਾ ਉਹ ਵੀ ਨਹੀਂ ਮਿਲਿਆ, ਔਰ ਹਰਿਆਣਾ ਤੇ ਰਾਜਸਥਾਨ ਵਰਗੇ ਸੂਬੇ ਉਹ ਉਦੋਂ ਵੱਧ ਲੈ ਜਾਂਦੇ ਨੇ। ਤਾਂ ਇਹ ਪੰਜਾਬ ਨੂੰ ਸਾਰਾ ਅਣਗੌਲਿਆਂ ਕੀਤਾ ਗਿਆ। ਫਿਰ ਮਨਦੀਪ ਜੀ, ਭਾਖੜਾ ਬਿਆਸ ਮੈਨੇਜਮੈਂਟ ਬੋਰਡ ਆ ਜਿਹੜਾ ਉਹ ਹਾਈ ਕੋਰਟ ਚਲਿਆ ਗਿਆ। ਹਾਈ ਕੋਰਟ ਦੇ ਵਿੱਚ ਜਾ ਕੇ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਨੇ ਤਿੰਨ ਚਾਰ ਪੁਆਇੰਟ ਰੱਖੇ। ਪਹਿਲਾ ਪੁਆਇੰਟ ਰੱਖਿਆ ਕਿ ਜੀ ਇਹਨਾਂ ਨੇ ਪੰਜਾਬ ਪੁਲਿਸ ਲਾ ਰੱਖੀ ਆ ਉੱਥੇ। ਪੰਜਾਬ ਪੁਲਿਸ ਲਾ ਕੇ ਕਹਿੰਦੇ ਜੀ ਉੱਥੇ ਇਹ ਅਸਲ ਦੇ ਵਿੱਚ ਸਾਨੂੰ ਪਾਣੀ ਛੱਡਣ ਨਹੀਂ ਦਿੰਦੇ, ਦਖਲਅੰਦਾਜ਼ੀ ਕਰ ਰਿਹਾ ਪੁਲਿਸ ਰਾਹੀਂ। ਦੂਜਾ ਪੁਆਇੰਟ ਉਹਨਾਂ ਨੇ ਰੱਖਿਆ ਕਿ ਜਿਹੜੇ ਦੋ ਮਈ ਨੂੰ ਸੈਂਟਰ ਸਰਕਾਰ ਦੇ ਨੁਮਾਇੰਦਿਆਂ ਦੀ ਅਗਵਾਈ ਦੇ ਵਿੱਚ ਡਿਸੀਜਨ ਹੋਏ ਸੀ ਉਹਨਾਂ ਨੂੰ ਲਾਗੂ ਨਹੀਂ ਕੀਤਾ ਜਾ ਰਿਹਾ। ਤੀਜਾ ਪੁਆਇੰਟ ਉਹਨਾਂ ਨੇ ਮਤਲਬ ਉੱਥੇ ਰੱਖਿਆ ਕਿ ਪੰਜਾਬ ਬੇਲੋੜੀ ਦਖਲਅੰਦਾਜ਼ੀ ਕਰ ਰਿਹਾ ਇਹਦੇ ਵਿੱਚ। ਉਹ ਚ ਹਾਈ ਕੋਰਟ ਨੇ ਜਿਹੜਾ ਹੁਣ ਡਿਸੀਜਨ ਦਿੱਤਾ, ਹਾਈ ਕੋਰਟ ਨੇ ਇਹ ਕਿਹਾ ਜੀ ਕਿ ਪੰਜਾਬ ਪੁਲਿਸ ਉੱਥੇ ਤੈਨਾਤ ਰਹਿ ਸਕਦੀ ਹੈ, ਇਹ ਚ ਕੋਈ ਦੋ ਰਾਵਾਂ ਨਹੀਂ, ਕੋਈ ਦਿੱਕਤ ਨਹੀਂ, ਕਹਿੰਦੇ ਤੈਨਾਤ ਰਹੇ, ਪਰ ਨਾਲ ਨਿਰਦੇਸ਼ ਇਹ ਦਿੱਤੇ ਕਿ ਪੁਲਿਸ ਜਿਹੜਾ ਕੰਟਰੋਲ ਰੂਮ ਆ ਉਹ ਚ ਕੋਈ ਦਖਲਅੰਦਾਜ਼ੀ ਨਹੀਂ ਕਰੂ। ਯਾਨੀ ਕਿ ਉੱਥੋਂ ਪਾਣੀ ਕਿੱਥੇ ਨੂੰ ਛੱਡਿਆ ਜਾਂਦਾ, ਕਿਹਨੂੰ ਛੱਡਿਆ ਜਾਂਦਾ, ਕਿੰਨਾ ਛੱਡਿਆ ਜਾਂਦਾ, ਕਿਵੇਂ ਛੱਡਿਆ ਜਾਂਦਾ, ਉਹ ਚ ਪੁਲਿਸ ਦੀ ਕੋਈ ਦਖਲਅੰਦਾਜ਼ੀ ਨਹੀਂ ਹੋਊ। ਤਾਂ ਹਾਈ ਕੋਰਟ ਦੇ ਵੱਲੋਂ ਇਹੀ ਡਿਸੀਜਨ ਦਿੱਤਾ ਗਿਆ ਕਿ ਪੁਲਿਸ ਜਿਹੜੀ ਆ ਉਹ ਦਖਲਅੰਦਾਜ਼ੀ ਨਾ ਕਰੇ, ਪੁਲਿਸ ਉੱਥੇ ਤੈਨਾਤ ਰਹਿ ਸਕਦੀ ਆ। ਹਾਈ ਕੋਰਟ ਨੇ ਕਿਹਾ ਇਹ ਚ ਕੋਈ ਦੋ ਰਾਵਾਂ ਨਹੀਂ ਕਿ ਪੰਜਾਬ ਪੁਲਿਸ ਉੱਥੇ ਤੈਨਾਤ ਰਹੇ, ਉਹਦੇ ਚ ਕੋਈ ਦਿੱਕਤ ਨਹੀਂ, ਪਰ ਜਿਹੜਾ ਕੰਟਰੋਲ ਰੂਮ ਹੈ ਉਹਦੇ ਚ ਪੁਲਿਸ ਕੋਈ ਦਖਲਅੰਦਾਜ਼ੀ ਨਾ ਕਰੇ, ਯਾਨੀ ਕਿ ਪਾਣੀ ਕਿਹਨੂੰ ਛੱਡਣਾ, ਕਿੰਨਾ ਛੱਡਣਾ, ਕਦੋਂ ਛੱਡਣਾ, ਇਹ ਚ ਪੁਲਿਸ ਕੋਈ ਦਖਲਅੰਦਾਜ਼ੀ ਨਾ ਕਰੇ, ਉਹ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਹੱਥ ਹੋਵੇ। ਦੂਸਰਾ ਜਿਹੜਾ ਮਤਲਬ ਦੋ ਮਈ ਦੀ ਮੀਟਿੰਗ ਦਾ ਮਸਲਾ, ਅਸਲ ਦੇ ਵਿੱਚ ਇਹਦੀ ਜਿਹੜਾ ਢਾਂਚਾ ਹੀ ਇਸ ਰੂਪ ਦਾ ਗਾ। ਹੁਣ ਮਨਦੀਪ ਜੀ, ਕੋਈ ਵਿਅਕਤੀ ਇਹ ਕਹੇ ਵੀ ਬਾਰਾਂ ਮੈਂਬਰੀ ਕਮੇਟੀ ਹੈ, ਉਹਦਾ ਜੋ ਡਿਸੀਜਨ ਹੋਊ ਸਾਰਿਆਂ ਨੂੰ ਮੰਨਣਾ ਹੋਊ, ਉਹ 'ਚ ਦਸ ਮੈਂਬਰ ਮੇਰੇ ਹੋਣਗੇ, ਹਨਾ, ਉਹ ਚ ਦੋ ਮੈਂਬਰ ਤੁਸੀਂ ਪਾ ਕੇ ਉਦੋਂ ਬਾਅਦ ਕਹੋ ਵੀ ਬਹੁ ਗਿਣਤੀ ਦਾ ਡਿਸੀਜਨ ਮੰਨਣਾ ਪਊਗਾ। ਹੁਣ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਜਿਹੜਾ ਪੰਜਾਬ ਪੁਨਰਗਠਨ ਐਕਟ ਉੱਨੀ ਸੌ ਛਿਆਹਠ ਹੈ, ਉਹਦੇ ਤਹਿਤ ਸਿੱਧਾ ਹੈ ਕਿ ਸੱਠ ਪਰਸੈਂਟ ਇਹਦੇ ਚ ਪੰਜਾਬ ਦਾ ਹਿੱਸਾ ਹੋਊਗਾ, ਖਰਚੇ 'ਚ ਵੀ ਪੰਜਾਬ ਦਾ, ਅਫਸਰਾਂ 'ਚ ਵੀ ਪੰਜਾਬ ਦਾ, ਮੁਲਾਜ਼ਮਾਂ 'ਚ ਵੀ ਪੰਜਾਬ ਦਾ, ਹਰ ਪੱਖੋਂ ਸੱਠ ਪਰਸੈਂਟ ਹਿੱਸੇਦਾਰੀ ਪੰਜਾਬ ਦੀ, ਚਾਲੀ ਪਰਸੈਂਟ ਹਿੱਸੇਦਾਰੀ ਕਈ ਸੂਬਿਆਂ 'ਚ ਵੰਡੀ ਗਈ, ਜਿਹਦੇ 'ਚ ਹਰਿਆਣਾ, ਰਾਜਸਥਾਨ ਵਰਗੇ ਸੂਬੇ ਨੇ।
ਜੀ ਜੀ ਜੀ
ਹੁਣ ਕੀ ਹੋ ਰਿਹਾ ਉੱਥੇ? ਹੁਣ ਇਹ ਹੋ ਰਿਹਾ ਵੀ ਜਿਹੜੀ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੀ ਕਮੇਟੀ ਆ ਡਿਸੀਜਨ ਲੈਣ ਵਾਲੀ, ਉਹ 'ਚ ਸੱਠ ਪਰਸੈਂਟ ਵਾਲਿਆਂ ਨੂੰ ਤਾਂ ਪੁੱਛਦਾ ਕੋਈ ਨਹੀਂ। ਜਿਹੜੇ ਦੂਜੇ ਨੇ ਉਹਨਾਂ ਦੀਆਂ ਤਿੰਨ ਸੂਬਿਆਂ 'ਚ ਸਰਕਾਰਾਂ ਨੇ, ਰਾਜਸਥਾਨ, ਹਰਿਆਣਾ, ਦਿੱਲੀ, ਈਵਨ ਚੰਡੀਗੜ੍ਹ ਦੇ ਵਿੱਚ ਵੀ ਪ੍ਰਸ਼ਾਸਨ, ਤਾਂ ਉਹ ਮਤਲਬ ਹੁਣ ਜਿਹੜਾ ਹੈਗਾ ਉਹ ਆਪਦੀ ਮਨਮਰਜ਼ੀ ਚਲਾ ਰਹੇ ਨੇ। ਹਿਮਾਚਲ ਪ੍ਰਦੇਸ਼ 'ਚ ਕਾਂਗਰਸ ਦੀ ਸਰਕਾਰ ਹੈ, ਉਹ ਪਾਸੇ ਬਹਿ ਕੇ ਤਮਾਸ਼ਾ ਦੇਖ ਰਹੇ ਨੇ, ਉਹ ਉਹ ਕੋਈ ਮਤਲਬ VOTING ਨਹੀਂ ਕਰ ਰਹੇ।
ਜੀ
ਤਾਂ ਇਸ ਕਰਕੇ ਪੰਜਾਬ ਨੂੰ ਉੱਥੇ ਇਗਨੋਰ ਕੀਤਾ ਜਾ ਰਿਹਾ। ਹੁਣ ਹਾਈ ਕੋਰਟ ਨੇ ਦੇਖੋ ਜਿਹੜਾ ਨਿਰਦੇਸ਼ ਦਿੱਤਾ ਕਿ ਪੁਲਿਸ ਉੱਥੇ ਤਾਇਨਾਤ ਰਹਿ ਸਕਦੀ ਹੈ, ਪਰ ਦਖਲਅੰਦਾਜ਼ੀ ਨਹੀਂ ਕਰ ਸਕਦੀ, ਕੰਟਰੋਲ ਰੂਮ ਦੇ ਵਿੱਚ ਕੋਈ ਇੰਟਰਫੇਰੈਂਸ ਨਹੀਂ ਕਰ ਸਕਦੀ। ਔਰ ਉਹਨਾਂ ਨੇ ਹਾਈ ਕੋਰਟ ਨੇ ਸਿੱਧਾ ਕਹਿ ਦਿੱਤਾ ਕਿ ਦੋ ਮਈ ਦਾ ਡਿਸੀਜਨ ਜਿਹੜਾ ਲਾਗੂ ਕੀਤਾ ਜਾਵੇ। ਕੁੱਲ ਮਿਲਾ ਕੇ ਮਨਦੀਪ ਜੀ, ਵੈਸੇ ਗੱਲ ਇੰਨੀ ਕੁ ਹੈ ਕਿ ਇੱਕੀ ਮਈ ਤੱਕ ਇਹ ਰੇੜਕਾ ਚੱਲਣਾ ਹੈ। ਇੱਕੀ ਮਈ ਨੂੰ ਦੁਬਾਰੇ ਨਵਾਂ ਸੈਸ਼ਨ ਸ਼ੁਰੂ ਹੋ ਜਾਣਾ ਪਾਣੀ ਦਾ, ਨਵਾਂ ਵੰਡ ਪਾਣੀ ਦੀ ਹੋ ਜਾਣੀ ਹੈ, ਉਦੋਂ ਤੱਕ ਤਾਂ ਇਹ ਰੇੜਕਾ ਚੱਲੂਗਾ। ਉਹ ਪਚਾਸੀ ਸੌ ਕਿਊਸਕ ਮੰਗ ਰਿਹਾ, ਚਾਰ ਹਜ਼ਾਰ ਆਲਰੇਡੀ ਜਾ ਰਿਹਾ, ਪੰਤਾਲੀ ਸੌ ਕਿਊਸਕ ਦਾ ਮਸਲਾ ਹੈਗਾ ਜੀ।
ਜੀ ਜੀ ਬਿਲਕੁਲ, ਦੇਖਦੇ ਹਾਂ ਜੀ। ਵੈਸੇ ਤਾਂ ਹੁਣ ਕਿਉਂਕਿ ਹੁਣ ਜੋ ਹਾਲਾਤ ਬਣ ਗਏ ਨੇ ਭਾਰਤ ਪਾਕਿਸਤਾਨ ਦੇ, ਹੁਣ ਤਾਂ ਸਾਰਿਆਂ ਦਾ ਧਿਆਨ ਉੱਧਰਲੇ ਪਾਸੇ ਹੀ ਲੱਗਾ ਹੋਇਆ ਤੇ ਪੰਜਾਬ ਸਰਕਾਰ ਵੱਲੋਂ ਵੀ ਮੁੱਖ ਮੰਤਰੀ ਸਾਹਿਬ ਤੇ ਕੇਜਰੀਵਾਲ ਉਹਨਾਂ ਵੱਲੋਂ ਵੀ ਆਪਣੇ ਜਿਹੜੇ ਪ੍ਰੋਗਰਾਮ ਸੀ ਉਹ ਰੱਦ ਕੀਤੇ ਗਏ ਕੱਲ੍ਹ। ਅੱਜ ਦੇਖਦੇ ਹਾਂ ਕੀ ਬਣਦਾ। ਸੋ ਪੱਤੀ ਸਾਹਿਬ, ਇੱਕ ਹੋਰ ਕੱਲ੍ਹ ਬੜੀ ਦਰਦਨਾਕ ਘਟਨਾ ਵਾਪਰੀ ਪੰਜਾਬ ਦੇ ਵਿੱਚ। ਮੈਂ ਕੁਝ ਤਸਵੀਰਾਂ ਦੇਖ ਰਿਹਾ ਸੀ, ਉਹ ਵਾਕਈ ਹਿਰਦੇ ਨੂੰ ਜਿਹੜਾ ਸੀ ਉਹ ਵਲੂੰਧਰਨ ਵਾਲੀਆਂ ਤਸਵੀਰਾਂ ਸੀਗੀਆਂ, ਜੋ ਇੱਕ ਸਕੂਲੀ ਬੱਚਿਆਂ ਦੀ ਮੌਤ ਹੋਈ ਹੈ, ਇੱਕ ਇਨੋਵਾ ਗੱਡੀ ਨੂੰ ਟੱਕਰ ਮਾਰੀ ਇੱਕ ਟਿੱਪਰ ਨੇ। ਸੋ ਤਸਵੀਰਾਂ ਜਿਹੜੀਆਂ ਦੇਖੀਆਂ ਨਹੀਂ ਜਾਂਦੀਆਂ। ਇੱਕ ਮੈਨੂੰ ਯਾਦ ਆ ਗਿਆ, ਇੱਥੇ ਬਹੁਤ ਸਾਲ ਪਹਿਲਾਂ ਇੱਕ ਜਲੰਧਰ ਵਿੱਚ ਵੀ, ਜਲੰਧਰ ਰੋਡ 'ਤੇ ਇੱਥੇ ਹਾਦਸਾ ਵਾਪਰਿਆ ਸੀ। ਇੱਕ ਸਕੂਲੀ ਵੈਨ ਜਿਹੜੀ ਸੀ ਟੈਂਪੋ ਟਰੈਵਲ ਟਾਈਪ, ਉਹਦੀ ਟੱਕਰ ਹੋਈ ਸੀ ਟਰਾਲੀ ਨਾਲ, ਉਦੋਂ ਵੀ ਬਹੁਤ ਦਰਦਨਾਕ ਮੰਜ਼ਰ ਬਣਿਆ ਸੀਗਾ। ਸੋ ਇਹ ਦੱਸਿਓ ਵੀ ਕੱਲ੍ਹ ਇਹ ਘਟਨਾ ਕਿਸ ਤਰੀਕੇ ਨਾਲ ਵਾਪਰੀ, ਕਿੱਥੇ ਵਾਪਰੀ ਤੇ ਇਹਦੇ ਸੰਬੰਧੀ ਕੀ ਗੱਲਬਾਤ ਹੋ ਰਹੀ ਹੈ?
ਬਹੁਤ ਦਰਦਨਾਕ ਮੰਜ਼ਰ ਅੱਜ ਦੇ ਸਮੇਂ ਦੇ ਵਿੱਚ, ਮਤਲਬ ਬੱਚਿਆਂ ਦਾ ਹਾਦਸਾ ਹੋਣਾ। ਮਸਾਂ ਮਨਦੀਪ ਜੀ ਬੱਚੇ ਹੁੰਦੇ ਨੇ ਅੱਜ ਦੇ ਸਮੇਂ ਦੇ ਵਿੱਚ, ਔਰ ਬੱਚਿਆਂ ਨੂੰ ਮਸਾਂ ਮਾਪੇ ਇੱਕ ਇੱਕ ਦੋ ਦੋ ਬੱਚੇ ਨੇ, ਉਹਨਾਂ ਨੂੰ ਪਾਲ ਕੇ ਜਿਹੜਾ ਹੈਗਾ ਉਹ ਵੱਡੇ ਕਰਦੇ ਨੇ, ਲੇਕਿਨ ਜਦੋਂ ਹਾਦਸੇ ਦਾ ਸ਼ਿਕਾਰ ਹੁੰਦੇ ਨੇ ਤਾਂ ਮਾਪਿਆਂ ਦਾ ਮਰਨ ਹੋ ਜਾਂਦਾ, ਇਹ ਸਥਿਤੀ ਬਣਦੀ ਹੈ। ਇਹ ਪਟਿਆਲਾ ਜ਼ਿਲ੍ਹੇ ਦੇ ਸਮਾਣਾ ਦੇ ਵਿੱਚ ਹਾਦਸਾ ਵਾਪਰਿਆ ਜੀ। ਪਟਿਆਲਾ ਸਮਾਣਾ ਰੋਡ ਦੇ ਉੱਤੇ ਬਾਰਾਂ ਬੱਚੇ ਨੋਵਾ ਕਾਰ ਦੇ ਵਿੱਚ ਇੱਕ ਪ੍ਰਾਈਵੇਟ ਸਕੂਲ ਤੋਂ ਆ ਰਹੇ ਸੀ, ਛੋਟੇ ਛੋਟੇ ਬੱਚੇ ਸੀ ਮਾਸੂਮ ਜਿਹੇ, ਔਰ ਉਹ ਨੋਵਾ ਗੱਡੀ ਨੂੰ ਇੱਕ ਟਿੱਪਰ ਨੇ ਟੱਕਰ ਮਾਰੀ। ਬਹੁਤ ਭਿਆਨਕ ਹਾਦਸਾ ਹੋਇਆ, ਗੱਡੀ ਬਿਲਕੁਲ ਚਿਪ ਗਈ। ਬਾਰਾਂ ਦੇ ਵਿੱਚੋਂ ਛੇ ਬੱਚਿਆਂ ਦੀ ਮੌਤ ਹੋ ਗਈ, ਸੱਤਵਾਂ ਡਰਾਈਵਰ ਮਾਰਿਆ ਗਿਆ, ਉਹਦੀ ਮੌਤ ਹੋ ਗਈ। ਜਿਹੜੇ ਛੇ ਬੱਚੇ ਮਰੇ ਉਹਨਾਂ ਚੋਂ ਦੋ ਸਕੇ ਭੈਣ ਭਰਾ ਸੀ।
ਚਾਰ ਵੱਖ-ਵੱਖ ਪਰਿਵਾਰਾਂ ਦੇ ਸੀ। ਬਹੁਤ ਮੰਦਭਾਗਾ ਹਾਦਸਾ ਹੈਗਾ ਜੀ ਇਹ। ਔਰ ਇਹ ਹਾਦਸਾ ਇਸ ਰੂਪ ਦੇ ਵਿੱਚ ਵਾਪਰਿਆਗਾ ਕਿ ਟਿੱਪਰ ਨੇ ਜਿਹੜੇ ਉਹ ਵੀ ਬਹੁਤ ਹਾਈ ਸਪੀਡ ਦੇ ਨਾਲ ਬਹੁਤ ਓਵਰਲੋਡ ਹੋ ਕੇ ਚੱਲਦੇ ਨੇ, ਜਦੋਂ ਮਤਲਬ ਕਿਸੇ ਚੀਜ਼ 'ਚ ਵੱਜਦੇ ਨੇ ਤਾਂ ਭਿਆਨਕ ਐਕਸੀਡੈਂਟ ਜਿਹੜਾ ਉਹ ਹੁੰਦਾ ਗਾ।
ਜੀ
ਘੱਟੋ ਘੱਟ ਜਦੋਂ ਸਕੂਲਾਂ ਦੀ ਛੁੱਟੀ ਦਾ ਟਾਈਮ ਹੁੰਦਾ ਦੋ ਵਜੇ ਤੋਂ ਤਿੰਨ ਵਜੇ ਤੱਕ, ਸਭ ਨੂੰ ਪਤਾ, ਉਦੋਂ ਤੱਕ ਮਤਲਬ ਲੋਕਾਂ ਨੂੰ ਇਹ ਦਿਮਾਗ ਦੇ ਵਿੱਚ ਹੋਣਾ ਚਾਹੀਦਾ ਵੀ ਹੁਣ ਸਕੂਲਾਂ ਨੂੰ ਛੁੱਟੀ ਹੋਈ, ਆਪਾਂ ਹੌਲੀ ਚੱਲੀਏ।
ਜੀ
ਅਗਲੀ ਗੱਲ, ਜਿਹੜਾ ਪ੍ਰਾਈਵੇਟਾਈਜੇਸ਼ਨ ਦਾ ਦੌਰ ਹੈ ਨਾ, ਅੱਗੇ ਪਿੰਡੋਂ ਪਿੰਡ ਸਕੂਲ ਸੀਗੇ, ਘੱਟੋ ਘੱਟ ਮਤਲਬ ਸਰਕਾਰੀ ਸਕੂਲ ਸੀਗੇ ਤਾਂ ਪਿੰਡੋਂ ਪਿੰਡ ਸਕੂਲ ਸੀਗੇ, ਇਸ ਰੂਪ ਦੇ ਵਿੱਚ ਕਾਰਾਂ, ਗੱਡੀਆਂ, ਬੱਸਾਂ ਪ੍ਰਾਈਵੇਟ ਸਕੂਲਾਂ ਦੀਆਂ ਨਹੀਂ ਸੀ।
ਜੀ
ਲੇਕਿਨ ਪ੍ਰਾਈਵੇਟਾਈਜੇਸ਼ਨ ਦੇ ਇਸ ਦੌਰ ਨੇ ਸਰਕਾਰੀ ਸਕੂਲਾਂ 'ਚੋਂ ਪੜ੍ਹਾਈ ਖਤਮ ਕੀਤੀ, ਅਧਿਆਪਕਾਂ ਤੋਂ ਸਰਕਾਰ ਨੇ ਗੈਰ ਵਿੱਦਿਅਕ ਕੰਮ ਲੈਣੇ ਸ਼ੁਰੂ ਕੀਤੇ ਔਰ ਉਦੋਂ ਬਾਅਦ ਪ੍ਰਾਈਵੇਟ ਸਕੂਲਾਂ ਦਾ ਦੌਰ ਚੱਲਿਆ। ਨਾ ਤਾਂ ਹੁਣ ਬੁੱਕ ਬੁੱਕ ਫੀਸਾਂ ਦਾ ਦਿੰਦੇ ਆ ਮਾਪੇ, ਨੀਅਰ ਨੀਅਰ ਅਬਾਊਟ ਲੱਖ ਰੁਪਈਆ ਆਮ ਸਕੂਲ ਦਾ ਖਰਚਾ ਹੈਗਾ ਇੱਕ ਸਾਲ ਦਾ ਬੱਚੇ ਦਾ, ਪੰਜਾਹ ਸੱਠ ਹਜ਼ਾਰ ਫੀਸ ਚਲੀ ਜਾਂਦੀ ਹੈ, ਬਾਕੀ ਹੋਰ ਖਰਚੇ ਵੈਨਾਂ ਦੇ, ਵਰਦੀਆਂ ਦੇ, ਨਾਲੇ ਮਤਲਬ ਕਈ ਕਈ ਕਿਲੋਮੀਟਰ ਬੱਚਿਆਂ ਨੂੰ ਜਾਣਾ ਪੈਂਦਾ।
ਜੀ
ਕਈ ਤਾਂ ਮੈਂ ਇਦਾਂ ਦੀ ਤਰਾਸਦੀ ਦੇ ਦੇਖ ਰਿਹਾ ਵੀ ਤੀਹ ਕਿਲੋਮੀਟਰ ਤੇ ਸਕੂਲ ਹੁੰਦਾ, ਬੱਚੇ ਤੋਂ ਬਾਅਦ ਸਕੂਲ ਅੱਠ ਵਜੇ ਲੱਗਣਾ ਹੁੰਦਾ, ਸਾਢੇ ਛੇ ਵਿਚਾਰੇ ਨੂੰ ਬੱਸ 'ਚ ਚੜਾ ਦਿੰਦੇ ਨੇ। ਹੁਣ ਇਹ ਜ਼ਿੰਮੇਵਾਰ ਕੌਣ ਹੈ? ਸਵਾਲ ਤਾਂ ਇਹ ਹੈ ਨਾ, ਜ਼ਿੰਮੇਵਾਰੀ ਜ਼ਰੂਰ ਤੱਕੀ ਜਾਣੀ ਚਾਹੀਦੀ ਹੈ।
ਜੀ
ਜ਼ਿੰਮੇਵਾਰ ਠੀਕ ਹੈ ਡਰਾਈਵਰ ਦੀ ਅਣਗਹਿਲੀ ਹੈ, ਦੋਨੇ ਡਰਾਈਵਰਾਂ ਦੀ ਅਣਗਹਿਲੀ ਹੋ ਸਕਦੀ ਹੈ, ਮਤਲਬ ਤੇਜ਼ ਰਫ਼ਤਾਰ ਗੱਡੀਆਂ ਇਹਦਾ ਕਾਰਨ ਹੈ, ਭੱਜ ਨੱਠ ਦੀ ਜ਼ਿੰਦਗੀ ਇਹਦਾ ਇੱਕ ਕਾਰਨ ਹੈ, ਸਾਡੀਆਂ ਸੜਕਾਂ ਉਸ ਰੂਪ ਦੀਆਂ ਨਹੀਂ ਹੈਗੀਆਂ ਇਹਦਾ ਇੱਕ ਕਾਰਨ ਹੈ। ਲੇਕਿਨ ਪ੍ਰਾਈਵੇਟਾਈਜੇਸ਼ਨ ਦਾ ਇਹ ਦੌਰ ਇਹ ਕੋਈ ਪਹਿਲਾ ਹਾਦਸਾ ਨਹੀਂ, ਦਰਜਨਾਂ ਹਾਦਸੇ ਵਾਪਰ ਚੁੱਕੇ ਨੇ ਸਕੂਲੀ ਬੱਸਾਂ ਨਾਲ, ਸਕੂਲੀ ਮਤਲਬ ਵਹੀਕਲਾਂ ਦੇ ਨਾਲ। ਦੂਸਰਾ ਇਹ ਕਿ ਮਤਲਬ ਮਿਆਰ ਉਹ ਨਹੀਂ ਹੈ ਗੱਡੀਆਂ ਦਾ, ਤੋ ਇਸ ਕਰਕੇ ਇਹਦੀ ਇਨਕੁਆਇਰੀ ਹੋਣੀ ਚਾਹੀਦੀ ਹੈ ਔਰ ਇਹਦੀ ਜਾਂਚ ਹੋ ਕੇ ਉਸ ਤੋਂ ਬਾਅਦ ਦੋਸ਼ੀ ਨੂੰ ਸਜ਼ਾ ਮਿਲਣੀ ਚਾਹੀਦੀ ਹੈ।
ਜੀ
ਅੱਗੇ ਤੋਂ ਇਹ ਹਾਦਸੇ ਨਾ ਹੋਣ, ਅੱਗੇ ਤੋਂ ਮਾਪਿਆਂ ਦੇ ਉੱਤੇ ਬੋਝ ਨਾ ਪਵੇ, ਇਸ ਲਈ ਘੱਟੋ ਘੱਟ ਸਰਕਾਰ ਨੂੰ ਕੋਈ ਨਿਯਮ ਬਣਾਉਣੇ ਚਾਹੀਦੇ ਨੇ, ਜਾਂ ਛੁੱਟੀ ਦੇ ਟਾਈਮ ਦਾ ਹੀ ਨਿਯਮ ਬਣ ਜੇ ਵੀ ਉਦੋਂ ਆਹ ਆਹ ਟਾਈਮ ਮਤਲਬ ਕੋਈ ਟ੍ਰੈਫਿਕ ਪੁਲਿਸ ਲਾਈ ਜਾਵੇ ਤਾਂ ਕਿ ਭਾਰੀ ਵਹੀਕਲ ਉਹ ਘੰਟਾ ਖੜ ਜਾਣ, ਭਾਰੀ ਵਹੀਕਲ ਘੰਟੇ ਨਾਲ ਕਿਹੜਾ ਜਾਨ ਨਿਕਲਦੀ ਹੈ।
ਜੀ ਜੀ।
ਜੀ
ਇੱਕ ਅਖੀਰ ਵਿੱਚ ਪੱਤੀ ਸਾਹਿਬ ਆਪਾਂ ਗੱਲਬਾਤ ਕਰ ਲੈਂਦੇ ਹਾਂ ਕੇਦਾਰਨਾਥ ਦੀ। ਜਿਹੜੇ ਵੀ ਲੋਕ ਜਾਂ ਚਾਹੇ ਉਹਨਾਂ ਨੇ ਹੇਮਕੁੰਟ ਸਾਹਿਬ ਦੀ ਯਾਤਰਾ ਕੀਤੀ ਹੋਵੇ ਜਾਂ ਕੇਦਾਰਨਾਥ ਇੱਧਰਲੇ ਪਾਸੇ ਉੱਤਰਾਖੰਡ ਦੇ ਵਿੱਚ, ਤਾਂ ਉਹਨਾਂ ਨੂੰ ਪਤਾ ਹੋਵੇਗਾ ਕਿ ਖੱਚਰਾਂ ਉੱਤੇ ਜਿਹੜੇ ਲੋਕ ਨੇ ਉਹ ਜਿਨ੍ਹਾਂ ਕੋਲ ਤੁਰਿਆ ਨਹੀਂ ਜਾਂਦਾ, ਚੜ੍ਹਾਈ ਬਹੁਤ ਹੈ ਪਹਾੜੀ ਦੀ, ਤਾਂ ਖੱਚਰ ਉੱਥੇ ਜਿਹੜੀ ਇਹ ਢੋਆ ਢੁਆਈ ਕਰਦੇ ਆ। ਸੋ ਪੱਤੀ ਸਾਹਿਬ ਇਹ ਦੱਸਿਓ ਵੀ ਥੋੜ੍ਹੇ ਸਮੇਂ ਲਈ ਕਹਿੰਦੇ ਵੀ ਕੇਦਾਰਨਾਥ ਦੀ ਯਾਤਰਾ ਦੇ ਵਿੱਚ ਜਿਹੜੀ ਉਹ ਆਪਣੇ ਖੱਚਰਾਂ ਦੀ ਜਿਹੜੀ ਉਹ ਵਰਤੋਂ ਉੱਤੇ ਰੋਕ ਲਾਈ ਗਈ ਆ, ਸੋ ਇਹਦਾ ਕੀ ਕਾਰਨ ਹੈ?
ਦੇਖੋ ਜੀ, ਕੇਦਾਰਨਾਥ ਜਿਵੇਂ ਤੁਸੀਂ ਜ਼ਿਕਰ ਕੀਤਾ, ਜਿਹੜੇ ਜਾਂਦੇ ਨੇ, ਹੋਰ ਵੀ ਬਹੁਤ ਸਾਰੇ ਪਹਾੜੀ ਇਲਾਕਿਆਂ ਦੇ ਵਿੱਚ ਜਾਂਦੇ ਨੇ, ਖੱਚਰਾਂ ਮਤਲਬ ਵਰਤੀਆਂ ਜਾਂਦੀਆਂ ਨੇ ਪਹਾੜਾਂ ਤੇ ਚੜ੍ਹਨ ਨੂੰ। ਉੱਥੇ ਨਾ ਮਨਦੀਪ ਜੀ ਕੀ ਹੋਇਆ, ਕੇਦਾਰਨਾਥ ਨੂੰ ਜਿਹੜੀਆਂ ਖੱਚਰਾਂ ਜਾਂਦੀਆਂ, ਦੋ ਦਿਨਾਂ ਦੇ ਵਿੱਚ ਦਰਜਨਾਂ ਖੱਚਰਾਂ ਦੀ ਮੌਤ ਹੋ ਗਈ। ਕਾਰਨ ਪਤਾ ਨਹੀਂ ਲੱਗਿਆ, ਬਿਮਾਰੀ ਕੀ ਹੈ ਪਤਾ ਨਹੀਂ ਲੱਗਿਆ।
ਅੱਛਾ ਜੀ।
ਕਿਉਂ ਮੌਤ ਹੋਈ? ਮਤਲਬ ਖੜੀ ਖੜੀ ਖੱਚਰ ਡਿੱਗ ਪਈ, ਡਿੱਗ ਕੇ ਮੌਤ ਹੋ ਗਈ। ਇਹ ਕੋਈ ਇੱਕ ਨਾਲ ਨਹੀਂ, ਦੋ ਨਾਲ ਨਹੀਂ, ਤਿੰਨ ਨਾਲ ਨਹੀਂ, ਪੰਜ ਨਾਲ ਨਹੀਂ, ਸੱਤ ਨਾਲ ਨਹੀਂ, ਦਰਜਨਾਂ ਦੀ ਹੋਈ। ਤਾਂ ਉਦੋਂ ਬਾਅਦ ਹੁਣ ਕੁਝ ਸਮੇਂ ਦੇ ਲਈ ਉਹਦੇ ਤੇ ਰੋਕ ਲਾ ਦਿੱਤੀ ਗਈ ਹੈ ਯੂਜ਼ ਕਰਨ ਤੇ ਖੱਚਰਾਂ, ਘੋੜਿਆਂ ਨੂੰ, ਔਰ ਇਹਦੀ ਉੱਥੇ ਵੈਟਰਨਰੀ ਡਾਕਟਰਾਂ ਦੇ ਵੱਲੋਂ ਟੀਮਾਂ ਬਣਾ ਕੇ ਜਾਂਚ ਕੀਤੀ ਜਾ ਰਹੀ ਹੈ ਕਿ ਆਖਰ ਹੋਇਆ ਕੀ ਹੈ। ਉਂਝ ਮਤਲਬ ਕਈ ਵਾਰ ਤਾਂ ਤਰਸ ਵੀ ਆਉਂਦਾ ਉਹਨਾਂ ਖੱਚਰਾਂ ਦੇ ਉੱਤੇ, ਤੁਸੀਂ ਵੀ ਦੇਖਿਆ ਹੋਵੇਗਾ ਕਿ ਵੱਧ ਓਵਰਲੋਡ ਨਾਲ ਉਹਨਾਂ ਨੂੰ ਚੱਲਣਾ ਪੈਂਦਾ।
ਜੀ
ਖੈਰ ਇਹ ਤਾਂ ਕੋਈ ਬਿਮਾਰੀ ਦੇ ਨਾਲ ਮੌਤਾਂ ਹੋ ਰਹੀਆਂ, ਸੋ ਇਸ ਕਰਕੇ ਕੇਦਾਰਨਾਥ ਦੇ ਵਿੱਚ ਖੱਚਰਾਂ ਦੀ ਵਰਤੋਂ ਤੇ ਕੁਝ ਸਮੇਂ ਦੇ ਲਈ ਪਾਬੰਦੀ, ਕੁਝ ਦਿਨਾਂ ਦੇ ਲਈ ਜਿਹੜੀ ਉਹ ਕੁਝ ਲਾਈ ਗਈ ਹੈ, ਤਾਂ ਕਿ ਉਹਦੀ ਇਨਕੁਆਇਰੀ ਹੋ ਸਕੇ ਕਿ ਕਿਉਂ ਮੌਤਾਂ ਹੋ ਰਹੀਆਂ। ਅਜੇ ਤੱਕ ਮੌਤਾਂ ਦਾ ਕਾਰਨ ਸਪਸ਼ਟ ਨਹੀਂ ਹੋ ਸਕਿਆ। ਜੀ
ਜੀ ਜੀ ਬਿਲਕੁਲ ਪੱਤ ਸਾਹਿਬ, ਤੇ ਬਹੁਤ ਬਹੁਤ ਧੰਨਵਾਦ ਤੁਹਾਡਾ ਅੱਜ ਦੇ ਪ੍ਰੋਗਰਾਮ ਵਿੱਚ ਸਾਡੇ ਨਾਲ ਜੁੜਨ ਲਈ ਤੇ ਖਬਰਾਂ ਤੇ ਚਰਚਾ ਕਰਨ ਲਈ।
ਸ਼ੁਕਰੀਆ ਜੀ।
ਜੀ। ਸੋ V nine Punjabi ਦੇਖਣ ਵਾਲੇ ਦਰਸ਼ਕਾਂ ਨੂੰ ਵੀ ਅਪੀਲ ਹੈ ਜੀ ਕਿ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤੇ ਜੇਕਰ ਤੁਹਾਨੂੰ ਪ੍ਰੋਗਰਾਮ ਚੰਗਾ ਲੱਗਦਾ ਤਾਂ ਸ਼ੇਅਰ ਵੀ ਕਰੋ ਤੇ ਆਪਣੇ ਸੁਝਾਅ ਜਿਹੜੇ ਨੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਰੱਖੋ ਜੀ। ਤਾਂ ਮਿਲਦੇ ਹਾਂ ਅਗਲੇ ਪ੍ਰੋਗਰਾਮ ਵਿੱਚ, ਧੰਨਵਾਦ।